ਸਤਿ ਸ਼੍ਰੀ ਅਕਾਲ, ਮੈਂ ਹਾਂ surjit singh dhindsa, ਤੁਸੀਂ ਦੇਖ ਰਹੇ ਹੋ aone punjabi tv। ਦਰਸ਼ਕੋ, ਅੱਜ ਜੋ ਆਪਾਂ ਵਿਸ਼ਾ ਲੈ ਕੇ ਆਏ ਹਾਂ ਉਹ ਹੈ ਜੀ ਸੀਐਮ ਦਿੱਲੀ ਦੇ ਨਾਲ ਰਿਲੇਟਡ ਹੈ ਜੀ। ਅਤਿਸ਼ੀ ਨੇ ਸੀਐਮ ਬਣਨ ਤੋਂ ਬਾਅਦ ਕਿਉਂ ਕਿਹਾ ਕਾਨਫਰੰਸ ਦੇ ਵਿੱਚ ਅਗਰ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਆਈ ਤਾਂ ਤੁਹਾਨੂੰ 600 ਯੂਨਿਟਾਂ ਬੰਦ ਹੋ ਜਾਣਗੀਆਂ। ਤਾਂ ਜਿਹੜੀ ਆਪਾਂ ਖਬਰ ਕਰਨ ਜਾ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਕਿ ਦਿੱਲੀ ਤੋਂ ਹੁਣ ਅਗਰ ਆਪਾਂ ਇਲੈਕਸ਼ਨਾਂ ਨੇੜੇ ਆ ਰਹੀਆਂ ਨੇ ਤੇ ਉੱਥੇ ਹੁਣ ਜੋ ਮੌਜੂਦਾ ਨੇ ਇਸ ਟਾਈਮ ਨਿਤਿਸ਼ੀ ਨੇ ਜਿਹੜੇ ਅਤਿਸ਼ੀ, ਉਹਨਾਂ ਨੇ ਸੀਐਮ ਦਾ ਅਹੁਦਾ ਸੰਭਾਲਿਆ ਤੇ ਉੱਥੇ ਕਾਨਫਰੰਸ ਕਰੀ ਹੈ ਉਹਨਾਂ ਨੇ, ਤੇ ਇੱਥੇ ਉਹਨਾਂ ਨੇ ਇਹੀ ਗੱਲ ਦਾ ਪ੍ਰਗਟਾਵਾ ਕੀਤਾ ਹੈ ਤੇ ਕਿਤੇ ਨਾ ਕਿਤੇ ਅਗਰ ਆਮ ਆਦਮੀ ਪਾਰਟੀ ਨੇ ਜੋ ਸਹੂਲਤਾਂ ਦਿੱਤੀਆਂ ਨੇ ਦਿੱਲੀ ਦੀ ਪਬਲਿਕ ਨੂੰ, ਜਿਵੇਂ ਆਪਾਂ 600 ਯੂਨਿਟਾਂ ਲਗਾ ਲਓ, ਬੱਸ ਪਾਸ ਲੇਡੀਜ਼ ਨੂੰ ਫ੍ਰੀ ਆ ਉੱਥੇ, ਨਾਲ ਮੁਹੱਲਾ ਕਲੀਨਿਕ ਹੈ, ਕਿ ਕਿਤੇ ਨਾ ਕਿਤੇ ਜਿਹੜੀਆਂ ਯੋਜਨਾਵਾਂ ਨੇ ਇਹ ਅਰਵਿੰਦ ਕੇਜਰੀਵਾਲ ਜੀ ਨੇ ਚਲਾਈਆਂ ਨੇ। ਤੇ ਅਗਰ ਕੱਲ੍ਹ ਨੂੰ ਸਾਡੀ ਸਰਕਾਰ ਉਰੇ ਨਹੀਂ ਬਣਦੀ ਦਿੱਲੀ ਦੇ ਵਿੱਚ, ਤਾਂ ਜੋ ਵੀ ਸਰਕਾਰ ਬਣੇਗੀ ਤਾਂ ਕਿਤੇ ਨਾ ਕਿਤੇ ਉਹ ਜਿਹੜੀਆਂ ਇਹ ਪਾਲਿਸੀਆਂ ਨੇ ਜਾਂ ਸੁਵਿਧਾਵਾਂ ਨੇ ਉਹ ਆਮ ਆਦਮੀ ਪਾਰਟੀ ਨੇ ਦਿੱਤੀਆਂ ਹੋਈਆਂ ਨੇ ਤੇ ਇਹਨੂੰ ਜ਼ਰੂਰ ਕਿਤੇ ਨਾ ਕਿਤੇ ਸਰਕਾਰ ਬੰਦ ਕਰੇਗੀ। ਤਾਂ ਇਸ ਗੱਲ ਦਾ ਪ੍ਰਗਟਾਵਾ ਜੋ ਉਹਨਾਂ ਨੇ ਕੀਤਾ, ਤੁਹਾਨੂੰ ਕੀ ਲੱਗਦਾ ਕਿ ਇਹ 'ਚ ਕਿੰਨੀ ਕੁ ਸੱਚਾਈ ਹੈ ਜਾਂ ਉਹਨਾਂ ਨੇ ਇੱਕ ਲਾਲਚ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਉਹਨੂੰ ਅਗਰ ਜਿਤਾਓਗੇ ਤਾਂ ਹੀ ਸਹੂਲਤਾਂ ਮਿਲਣਗੀਆਂ, ਅਗਰ ਹੋਰ ਕੋਈ ਪਾਰਟੀ ਬਣ ਜਾਂਦੀ ਹੈ ਉੱਥੇ ਤਾਂ ਸ਼ਾਇਦ ਉਹਨਾਂ ਨੂੰ ਇਸ ਚੀਜ਼ ਦਾ ਖਮਿਆਜ਼ਾ ਜਿਹੜਾ ਭੁਗਤਣਾ ਪਏਗਾ। ਤਾਂ ਸਾਡੇ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਲਾਈਕ ਕਰਿਓ। ਅਸੀਂ ਇਹ ਪ੍ਰੋਗਰਾਮ aone punjabi tv ਤੇ ਪਾਵਰ ਆਫ ਵਰਲਡ ਉਹ 'ਤੇ ਟੈਲੀਕਾਸਟ ਕਰਨ ਜਾ ਰਹੇ ਹਾਂ, ਤੇ ਨਾਲ ਹੀ Facebook, YouTube ਤੇ Instagram ਉਹ 'ਤੇ ਵੀ ਤੁਸੀਂ ਸਾਡਾ ਪ੍ਰੋਗਰਾਮ ਦੇਖ ਸਕਦੇ ਹੋ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ NRI ਵੀਰ ਨੇ, ਚਾਹੇ USA ਬੈਠੇ ਹੋਣ, ਕੈਨੇਡਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ, ਤੇ ਨਾਲ ਹੀ ਕੁਝ ਸਾਡੇ ਦਰਸ਼ਕ ਨੇ ਜੋ ਅਰਬ ਕੰਟਰੀ ਤੋਂ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਵਿਸ਼ੇ ਵੀ ਦੱਸਦੇ ਨੇ ਸਾਨੂੰ ਤੇ ਆਪਣੇ ਵਿਚਾਰ ਨੇ ਉਹ ਵੀ ਸਾਂਝੇ ਕਰਦੇ ਨੇ, ਉਹਨਾਂ ਦੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਦਰਸ਼ਕੋ, ਤੁਹਾਨੂੰ ਕੀ ਲੱਗਦਾ ਕਿ ਅਰਵਿੰਦ ਕੇਜਰੀਵਾਲ ਤੋਂ ਬਾਅਦ ਹੁਣ ਜਿਹੜੇ ਅਤਿਸ਼ੀ ਨੇ ਉਹਨਾਂ ਨੇ ਸੀਐਮ ਦਾ ਅਹੁਦਾ ਸੰਭਾਲਿਆ ਤੇ ਉਹ ਪੰਜਾਬ, ਹੁਣ ਦਿੱਲੀ ਦੀ ਗੱਲ ਕਰਦੇ ਹਾਂ ਤਾਂ ਦਿੱਲੀ ਦੀ ਆਮ ਆਦਮੀ ਪਾਰਟੀ ਨੂੰ ਇਕਜੁੱਟ ਰੱਖ ਪਾਉਣਗੇ ਕਿ ਜਾਂ ਉਹ ਜਿਵੇਂ ਹੁਣ ਕੁਝ ਲੋਕਾਂ ਦਾ ਕਹਿਣਾ ਹੈ ਕਿ ਜਿਵੇਂ ਚੱਲੇਗੀ ਤਾਂ ਕੇਜਰੀਵਾਲ ਦੀ, ਪਰ ਡਮੀ ਤੌਰ 'ਤੇ ਉਹ ਉੱਥੇ ਬਿਠਾਏ ਗਏ ਨੇ। ਤੇ ਇਹਦਾ ਹੁਣ ਕਾਨਫਰੰਸ ਦੇ ਵਿੱਚ ਵੀ ਤੁਸੀਂ ਆਪਾਂ ਨੇ ਜਦੋਂ ਹੋਈ ਸੀਗੀ ਉੱਥੇ ਵੀ ਤੁਸੀਂ ਦੋ ਚਿਹਰਾਂ ਲੱਗੀਆਂ ਹੋਈਆਂ ਦੇਖੀਆਂ ਨੇ ਜਦੋਂ ਕਾਨਫਰੰਸ ਹੋਈ ਹੈ ਸੀਐਮ ਬਣਨ ਤੋਂ ਬਾਅਦ। ਤਾਂ ਲੋਕਾਂ ਦਾ ਜੋ ਪਹਿਲਾਂ ਹੀ ਅੰਦਾਜ਼ਾ ਸੀਗਾ ਕਿ ਕਿਤੇ ਨਾ ਕਿਤੇ ਰਹਿਣਾ ਤਾਂ ਕੇਜਰੀਵਾਲ ਨਹੀਂ ਹੈ ਸੀਐਮ, ਇਹ ਤਾਂ ਸਿਰਫ ਇੱਕ ਡਮੀ ਤੌਰ 'ਤੇ ਅਤਿਸ਼ੀ ਨੂੰ ਸੀਐਮ ਬਣਾਇਆ ਗਿਆ ਹੈ। ਤੇ ਅਰਵਿੰਦ ਕੇਜਰੀਵਾਲ ਜੀ ਨੇ ਵੀ ਗੱਲ ਕਹੀ ਸੀ ਕਿ ਅਗਰ ਮੈਂ ਸਾਫ਼ ਸੁਥਰਾ, ਮੈਂ ਕਰਪਟ ਨਹੀਂ ਹਾਂ, ਤਾਂ ਮੈਨੂੰ ਦੁਬਾਰਾ ਮਤਲਬ ਮੇਰੀ ਪਾਰਟੀ ਨੂੰ ਬਹੁਮਤ ਲੈ ਕੇ ਆਓ, ਜਿਤਾਓ ਤੇ ਮੈਨੂੰ ਮੁੱਖ ਮੰਤਰੀ ਦੁਬਾਰਾ ਬਣਾਓ। ਤਾਂ ਦਰਸ਼ਕੋ, ਇਸ ਪ੍ਰੋਗਰਾਮ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਲਾਈਕ ਕਰੋ। ਤੁਹਾਨੂੰ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਕੇਜਰੀਵਾਲ ਹੀ ਹੈ ਜਾਂ ਕੇਜਰੀਵਾਲ ਤੋਂ ਆਮ ਆਦਮੀ ਪਾਰਟੀ ਹੈ?
ਤਾਂ ਅਗਰ ਆਪਾਂ ਗੱਲਬਾਤ ਕਰਦੇ ਹਾਂ ਅਰਵਿੰਦ ਕੇਜਰੀਵਾਲ ਦੀ, ਤਾਂ ਅਰਵਿੰਦ ਕੇਜਰੀਵਾਲ ਕੀ ਐਸਾ ਚਿਹਰਾ ਕੋਈ ਹੈ ਜਿਹੜਾ ਇਸ ਨੂੰ ਹੁਣ ਸੰਭਾਲ ਪਾਏਗਾ, ਜਾਂ ਇਕੱਲਾ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਅਰਵਿੰਦ ਕੇਜਰੀਵਾਲ ਇੱਕ ਮੁੱਖ ਚਿਹਰਾ ਨੇ ਕਿ ਉਹੀ ਹੀ ਪਾਰਟੀ ਨੂੰ ਚਲਾਉਣਗੇ, ਉਹੀ ਹੀ ਇੱਕ ਤਰ੍ਹਾਂ ਦਾ ਚਿਹਰਾ ਹੈ, ਪਾਰਟੀ ਹੈ। ਤਾਂ ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਇਸ ਵਿਸ਼ੇ ਨੂੰ ਵੱਧ ਤੋਂ ਵੱਧ ਪ੍ਰੋਗਰਾਮ ਨੂੰ ਸ਼ੇਅਰ ਕਰਿਓ ਤੇ ਵੱਧ ਤੋਂ ਲਾਈਕ ਕਰਿਓ ਤੇ ਆਪਣੇ ਜਿਹੜੇ ਵਿਚਾਰ ਨੇ, ਜਿਹੜਾ ਸਾਡਾ ਸਟੂਡੀਓ ਦਿੱਤਾ ਹੋਇਆ ਨੰਬਰ ਹੈ, ਉਹ 'ਤੇ ਜ਼ਰੂਰ ਤੁਸੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਤੇ ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਨ ਲਈ ਸੰਜੀਵ ਸ਼ਰਮਾ ਜੀ ਨਾਲ ਜੁੜਦੇ ਹਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਇਸ ਵਿਸ਼ੇ ਬਾਰੇ ਕੀ ਕਹਿਣਾ ਹੈ। ਤਾਂ ਦਰਸ਼ਕੋ, ਜੋ ਆਪਾਂ ਵਿਸ਼ਾ ਲੈ ਕੇ ਆਏ ਹਾਂ ਕਿ ਅਤਿਸ਼ੀ ਨੇ ਆਖਰ ਐਸਾ ਕਿਉਂ ਕਿਹਾ ਕਿ ਅਗਰ ਸਰਕਾਰ ਉੱਥੇ ਆਮ ਆਦਮੀ ਪਾਰਟੀ ਦੀ ਨਹੀਂ ਬਣਦੀ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ 600 ਜਿਹੜੀ ਯੂਨਿਟ ਮਿਲਦੀ ਹੈ ਉਹ ਬੰਦ ਹੋ ਜਾਵੇਗੀ। ਤਾਂ ਇਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਸੰਜੀਵ ਸ਼ਰਮਾ ਜੀ ਜੁੜੇ ਨੇ। ਸਤਿ ਸ਼੍ਰੀ ਅਕਾਲ ਸੰਜੀਵ ਸ਼ਰਮਾ ਜੀ। ਹੈਲੋ, ਮੈਨੂੰ ਲੱਗਦਾ ਹੀ ਕਿਸੇ ਕਾਰਨ ਨੈਟਵਰਕ ਜਿਹੜਾ ਉਹ ਬੰਦ ਸਲੋ ਚੱਲ ਰਿਹਾ ਹੈ। ਤਾਂ ਦਰਸ਼ਕੋ, ਜੋ ਆਪਾਂ ਵਿਸ਼ਾ ਲੈ ਕੇ ਆਏ ਹਾਂ ਕਿ ਆਖਰ ਆਮ ਆਦਮੀ ਪਾਰਟੀ ਕਿਉਂ ਲੋਕਾਂ ਨੂੰ ਇਹ ਕਹਿ ਰਹੀ ਹੈ ਕਿ ਜੇ ਅਰਵਿੰਦ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਦੀ ਤਾਂ ਕਿਤੇ ਨਾ ਕਿਤੇ ਜਿਹੜੇ ਮੁਹੱਲਾ ਕਲੀਨਿਕ ਨੇ ਜਾਂ ਜਿਹੜੀਆਂ 600 ਯੂਨਿਟਾਂ ਨੇ ਬੱਸ ਫ੍ਰੀ ਮਿਲਦੀ ਹੈ ਮਤਲਬ ਮਹਿਲਾਵਾਂ ਨੂੰ, ਉਹ ਕਿਤੇ ਨਾ ਕਿਤੇ ਬੰਦ ਹੋ ਜਾਣਗੀਆਂ। ਤਾਂ ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਨ ਲਈ ਸੰਜੀਵ ਸ਼ਰਮਾ ਜੀ ਨਾਲ ਦੁਬਾਰਾ ਕੰਟੈਕਟ ਕਰਦੇ ਹਾਂ, ਤਾਂ ਦੇਖਦੇ ਹਾਂ ਕਿ ਉਹਨਾਂ ਦਾ ਕੀ ਵਿਚਾਰ ਹੈ ਤੇ ਕੀ ਮਤਲਬ ਆਪਣੇ ਵਿਚਾਰ ਰੱਖਦੇ ਨੇ। ਤਾਂ ਦਰਸ਼ਕੋ, ਜੋ ਆਪਾਂ ਗੱਲਬਾਤ ਕਰ ਰਹੇ ਹਾਂ ਉਹ ਇਹੀ ਹੈ ਕਿ ਕਿਤੇ ਨਾ ਕਿਤੇ ਜਿਹੜੇ ਆਪ ਪ੍ਰੋਗਰਾਮ ਜਿਹੜੇ ਆਪਣੇ ਉਹ ਤੁਹਾਡੇ ਦਿੱਤੇ ਹੁੰਦੇ ਨੇ। ਹੁਣ ਆਪਾਂ ਜੇ ਗੱਲਬਾਤ ਆਮ ਆਦਮੀ ਪਾਰਟੀ ਨਾਲ ਲਾ ਲਈਏ, ਤੁਹਾਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਦਾ ਅਗਰ ਦਿੱਲੀ ਦੇ ਵਿੱਚ ਕੋਈ ਇਫੈਕਟ ਪੈਂਦਾ ਹੈ, ਚੰਗਾ ਹੋਵੇ ਮਾੜਾ ਹੋਵੇ, ਤਾਂ ਜ਼ਰੂਰ ਹੈ ਕਿ ਜਿਹੜੇ ਨਾਲ ਦੀਆਂ ਸਟੇਟਾਂ ਨੇ ਜਾਂ ਪੰਜਾਬ ਦੀ ਗੱਲ ਕਰ ਲਈਏ, ਇਹਦੇ ਵਿੱਚ ਸਿੱਧਾ ਹੀ ਅਸਰ ਪਏਗਾ ਕਿਉਂਕਿ ਉਰੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਤਾਂ ਦਰਸ਼ਕਾਂ ਨੂੰ ਆਪਾਂ ਇਹੀ ਅਪੀਲ ਕਰਦੇ ਹਾਂ ਕਿ ਤੁਹਾਨੂੰ ਕੀ ਲੱਗਦਾ ਕਿ ਜੋ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀਗੇ ਉਹ ਪੂਰੇ ਨੇ? ਕਿ ਅਗਰ ਭ੍ਰਸ਼ਟਾਚਾਰ ਦੀ ਗੱਲਬਾਤ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਦਿੱਲੀ ਲਾ ਲਈਏ, ਪੰਜਾਬ ਲਾ ਲਈਏ, ਉੱਥੇ ਭ੍ਰਸ਼ਟਾਚਾਰ ਖਤਮ ਹੋਇਆ? ਇਸ ਵਿਸ਼ੇ ਬਾਰੇ ਗੱਲਬਾਤ ਕਰ ਲਈ ਆਪਣੇ ਨਾਲ ਸੰਜੀਵ ਸ਼ਰਮਾ ਜੀ ਜੁੜੇ ਨੇ, ਆਪਾਂ ਗੱਲਬਾਤ ਕਰ ਲਿਆ। ਸਤਿ ਸ਼੍ਰੀ ਅਕਾਲ ਸੰਜੀਵ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਢੀਂਡਸਾ ਸਾਹਿਬ।
ਹੋਰ ਜੀ ਕੀ ਹਾਲ ਚਾਲ ਨੇ?
ਬਿਲਕੁਲ ਠੀਕ ਹੈ ਸਰ।
ਤੇ ਸੰਜੀਵ ਜੀ, ਜੋ ਆਪਾਂ ਅੱਜ ਵਿਸ਼ਾ ਲੈ ਕੇ ਆਏ ਹਾਂ ਕਿ ਅਤਿਸ਼ੀ ਜੀ ਨੇ ਦਿੱਲੀ ਦੇ ਸੀਐਮ ਬਣਨ ਤੋਂ ਬਾਅਦ ਕਾਨਫਰੰਸ ਦੇ ਵਿੱਚ ਇਹ ਕਿਹਾ ਕਿ ਅਗਰ ਆਮ ਆਦਮੀ ਪਾਰਟੀ ਦੀ ਹੁਣ ਇਲੈਕਸ਼ਨ ਅਗਰ ਸਰਕਾਰ ਨਾ ਬਣੀ ਤਾਂ ਤੁਹਾਨੂੰ ਜਿਹੜੇ 600 ਯੂਨਿਟਾਂ ਨੇ ਜਾਂ ਫ੍ਰੀ ਬੱਸ ਸੇਵਾ ਮਿਲਦੀ ਹੈ ਜਾਂ ਕਿਤੇ ਨਾ ਕਿਤੇ ਮੁਹੱਲਾ ਕਲੀਨਿਕ ਹੈ ਜੋ ਆਮ ਆਦਮੀ ਪਾਰਟੀ ਨੇ ਦਿੱਤੀਆਂ ਨੇ, ਜਿਹਨੂੰ ਸਿੱਧਾ ਤੌਰ ਤੇ ਕੇਜਰੀਵਾਲ ਦੀਆਂ ਇੱਕ ਮੁਹਿੰਮਾਂ ਮਤਲਬ ਦੱਸੀਆਂ ਜਾਂਦੀਆਂ ਨੇ ਕਿ ਉਹਨਾਂ ਦੀ ਇੱਕ ਡ੍ਰੀਮ ਨੇ, ਤਾਂ ਕਿਤੇ ਨਾ ਕਿਤੇ ਜਿਹੜੀ ਸਰਕਾਰ ਬਣੇਗੀ ਤਾਂ ਉਹ ਬੰਦ ਕਰੇਗੀ।
ਦੇਖੋ ਢੀਂਡਸਾ ਸਾਹਿਬ, ਰਾਜਨੀਤੀ ਹੈ ਜੀ, ਇਹ ਰਾਜਨੀਤਿਕ ਲੋਕ ਜਿਹੜੇ ਹੁੰਦੇ ਆ ਕਿਤੇ ਨਾ ਕਿਤੇ ਆਪਣਾ ਫਾਇਦਾ ਜਾਂ ਆਪਣੀ ਪਾਰਟੀ ਦਾ ਫਾਇਦਾ ਇਹਨਾਂ ਨੇ ਦੇਖਣਾ ਹੁੰਦਾ ਜੀ, ਹੁੰਦਾ ਵੀ ਹੈ। ਦੇਖੋ, ਅਸੀਂ ਕਿਸੇ ਪਾਰਟੀ ਦੇ ਨਾਲ ਜੁੜੇ ਹੋਏ ਆ, ਸਾਨੂੰ ਕਿਸੇ ਪਾਰਟੀ ਦੀ ਜ਼ਿੰਮੇਵਾਰੀ ਮਿਲੀ ਹੋਈ ਹੈ, ਲੋਕਾਂ ਦੀ ਜ਼ਿੰਮੇਵਾਰੀ ਮਿਲੀ ਹੋਈ ਹੈ, ਕਿਸੇ ਸੂਬੇ ਦੀ ਜ਼ਿੰਮੇਵਾਰੀ ਮਿਲੀ ਹੋਈ ਹੈ, ਇਹ ਰਾਈਟ ਵੀ ਬਣਦਾ ਬੰਦੇ ਦਾ ਜੀ ਸੋਚਣ ਦਾ। ਲੇਕਿਨ ਅਸੀਂ ਇਹ ਸਾਡਾ ਸਵਾਲ ਇਹ ਹੈ ਮੈਡਮ ਨੂੰ ਵੀ ਕਿਆ ਤੁਹਾਡੇ ਜਿੰਨੇ ਵੀ ਸਾਲ, 10 ਸਾਲ, 5 ਸਾਲ, ਜਿੰਨੇ ਵੀ ਸਾਲ ਤੁਹਾਡੀ ਸਰਕਾਰ ਦਿੱਲੀ ਦੇ ਵਿੱਚ ਰਹਿ ਚੁੱਕੀ ਹੈ, ਕਿਆ ਉੱਥੇ ਦੀ ਜਨਤਾ, ਉੱਥੇ ਦੇ ਲੋਕ ਖੁਸ਼ ਹੈ ਜੀ? ਅਗਰ ਖੁਸ਼ ਹੈ ਜੀ, ਫਿਰ ਤਾਂ ਤੁਹਾਨੂੰ ਕੁਝ ਕਹਿਣ ਦੀ ਜ਼ਰੂਰਤ ਹੀ ਨਹੀਂ ਜੀ ਹੈ। ਦੇਖੋ, ਅਗਰ ਖੁਸ਼ ਨਹੀਂ ਹੈ, ਫਿਰ ਤੁਸੀਂ ਜਿੰਨੇ ਮਰਜ਼ੀ ਜੁਮਲੇ ਛੱਡੀ ਜਾਓ, ਜਿੰਨੇ ਮਰਜ਼ੀ ਤੁਸੀਂ ਖੁਰਲੀਆਂ ਛੱਡੀ ਜਾਓ, ਲੋਕਾਂ ਨੇ ਆਪਣਾ ਮਨ ਬਣਾ ਕੇ ਜਿਹੜੀ ਵੋਟ ਕਿਤੇ ਨਾ ਕਿਤੇ ਪਾਉਣੀ ਹੈ ਜੀ। ਦੇਖੋ, ਜੇ 600 ਯੂਨਿਟ ਦੀ ਗੱਲ ਕਰਦੇ ਆ, ਹੋ ਸਕਦਾ ਆਉਣ ਵਾਲੀ ਸਰਕਾਰ ਵੱਧ ਫਾਇਦਾ ਦੇ ਦੇਵੇ ਜੀ, ਕਿਸੇ ਦੀ ਵੀ ਸਰਕਾਰ ਬਣੂਗੀ। ਹੋ ਸਕਦਾ ਜਿਹੜੀਆਂ ਪਿਛਲੇ ਸਰਕਾਰ ਦੀਆਂ ਸਕੀਮਾਂ ਲਾਗੂ ਹੁੰਦੀਆਂ, ਸੁਵਿਧਾਵਾਂ ਲਾਗੂ ਹੁੰਦੀਆਂ, ਕਿਤੇ ਨਾ ਕਿਤੇ ਉਹਨਾਂ ਨੂੰ ਬੰਦ ਵੀ ਕਰ ਸਕਦੀ ਹੈ। ਇਹ ਆਉਣ ਵਾਲੀ ਸਰਕਾਰ ਦੇ ਹੱਥ 'ਚ ਹੈ ਜੀ। ਆਉਣ ਵਾਲੀ ਸਰਕਾਰ ਤੇ ਬਾਅਦ ਪਤਾ ਲੱਗੂਗਾ ਵੀ ਦਿੱਲੀ ਦੇ ਲੋਕਾਂ ਨੂੰ ਕੀ ਫਾਇਦਾ ਮਿਲ ਰਿਹਾ ਜਾਂ ਕੀ ਨੁਕਸਾਨ ਹੋ ਰਿਹਾ ਜੀ ਸਰਕਾਰ ਬਣਾਉਣ ਤੋਂ ਬਾਅਦ।
ਬਿਲਕੁਲ, ਦੇਖੋ ਅਗਰ ਆਪਾਂ ਕੁਝ ਲੋਕਾਂ ਦਾ ਕਹਿਣਾ ਇਹ ਸੀਗਾ ਕਿ ਅਤਿਸ਼ੀ ਨੇ ਜਿਹੜੇ ਉਹ ਇੱਕ ਡਮੀ ਤੌਰ ਤੇ ਸੀਐਮ ਬਣੇ ਨੇ, ਕਿ ਉੱਥੇ ਕਾਰਜਕਾਲ ਆ ਜਿਹੜਾ ਉਹ ਕੇਜਰੀਵਾਲ ਦੀ ਹੀ ਚੱਲੇਗੀ, ਪਾਰਟੀ ਦੇ ਵਿੱਚ ਕੇਜਰੀਵਾਲ ਹੀ ਡਿਸੀਜਨ ਲੈਣਗੇ। ਤਾਂ ਉਹਦਾ ਕਿਤੇ ਨਾ ਕਿਤੇ ਆਪਾਂ ਨੇ ਉਹ ਦੇਖਣ ਨੂੰ ਵੀ ਮਿਲਿਆ, ਜਦੋਂ ਕਾਨਫਰੰਸ ਹੋਈ, ਸੀਐਮ ਬਣੇ ਅਤਿਸ਼ੀ, ਤਾਂ ਉਹਨਾਂ ਨਾਲ ਇੱਕ ਚੇਅਰ ਰੱਖੀ ਗਈ ਖਾਲੀ। ਉਹ ਸਿੱਧੇ ਤੌਰ ਤੇ ਇਹੀ ਦਰਸਾਉਂਦਾ ਸੀ ਕਿ ਮੈਂ ਤਾਂ ਇੱਕ ਸਿਰਫ ਉਰੇ ਕੁਝ ਟਾਈਮ ਲਈ ਸੀਐਮ ਬਣੀ ਆ, ਪਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਮਤਲਬ ਪਾਰਟੀ ਹੈ ਜਾਂ ਲੋਕਾਂ ਦਾ, ਉਹ ਉਹਨਾਂ ਨੇ ਕਿਹਾ ਕਿ ਦੁਬਾਰਾ ਕੇਜਰੀਵਾਲ ਨੂੰ ਹੀ ਸੀਐਮ ਦੇਖਣਾ ਚਾਹੁੰਦੇ ਨੇ। ਤਾਂ ਤੁਹਾਨੂੰ ਕੀ ਲੱਗਦਾ ਕਿ ਅਗਰ ਇਨਸਾਨ ਸੀਐਮ ਬਣਦਾ ਹੈ, ਕੋਈ ਵੀ ਹੋਵੇ, ਜ਼ਿੰਮੇਵਾਰੀ ਲੈਂਦਾ ਹੈ, ਤਾਂ ਉਹਨੂੰ ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ ਹੈ, ਨਾ ਕਿ ਪਹਿਲਾਂ ਹੀ ਹਥਿਆਰ ਸੱਟਣੇ ਚਾਹੀਦੇ ਨੇ ਕਿ ਜੀ ਮੈਂ ਤਾਂ ਜੋ ਵੀ ਹੈ ਕਿ ਕਰਤਾ ਧਰਤਾ ਸਿਰਫ ਕੇਜਰੀਵਾਲ ਹੈ। ਤਾਂ ਮੁੱਖ ਕਾਰਨ ਕੀ ਹੁਣ ਦੇਖਿਆ ਜਾਵੇ ਕਿ ਕੇਜਰੀਵਾਲ ਹੀ ਪਾਰਟੀ ਚਲਾਉਣਗੇ ਜਾਂ ਪਾਰਟੀ ਹੀ ਕੇਜਰੀਵਾਲ ਹੈ?
ਬਿਲਕੁਲ, ਦੇਖੋ ਬਹੁਤ ਵਧੀਆ ਜਿਹੜਾ ਤੁਸੀਂ ਸਵਾਲ ਕੀਤਾ ਵੀ ਪਾਰਟੀ ਕੇਜਰੀਵਾਲ ਆ ਜਾਂ ਕੇਜਰੀਵਾਲ ਪਾਰਟੀ ਚਲਾਉਣਗੇ ਜੀ। ਦੇਖੋ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਜੇ ਆਪਾਂ ਸਟਾਰਟਿੰਗ ਦੇਖੀਏ, ਸਟਾਰਟਅਪ ਦੇਖੀਏ, ਬਹੁਤ ਵਧੀਆ ਸੀਗਾ। ਮੈਂ ਤਾਂ ਬਹੁਤ ਵਾਰ ਚੈਨਲ ਤੇ ਬੋਲਿਆ, ਇੰਨੇ ਵਧੀਆ ਵਧੀਆ ਨੇਤਾ ਜਾਂ ਇੰਨੇ ਸਾਫ਼ ਸੁਥਰੇ ਜਿਹੜੇ ਲੋਕ ਸੀਗੇ ਇਹਨਾਂ ਦੇ ਨਾਲ ਜੁੜੇ ਹੋਏ ਸੀਗੇ। ਇੱਕ ਕੇਜਰੀਵਾਲ ਦੀ ਸੋਚ ਨੂੰ ਅੱਗੇ ਰੱਖ ਕੇ ਚੱਲਣਾ ਜਾਂ ਹਾਈ ਕਮਾਂਡ ਦਾ ਇੱਕ ਹੁੰਦਾ ਵੀ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਦਿੰਦੇ ਆ ਵੀ ਦਿੱਲੀ 'ਚ ਫਲਾਣਾ ਬੈਠਾ ਹੈ ਜੀ, ਉਹ ਫਲਾਣੇ ਸੂਬੇ ਦੀ ਸਰਕਾਰ ਚਲਾ ਰਿਹਾ, ਫਲਾਣਾ ਬੈਠਾ ਫਲਾਣੇ ਸੂਬੇ ਦੀ ਸਰਕਾਰ ਚਲਾ ਰਿਹਾ। ਲੇਕਿਨ ਕਿਤੇ ਨਾ ਕਿਤੇ ਜੇ ਆਪਾਂ ਪੰਜਾਬ ਦੀ ਵੀ ਗੱਲ ਕਰੀਏ, ਸਾਨੂੰ ਤਾਂ ਇਹ ਲੱਗਦਾ ਵੀ ਮਾਨ ਸਾਹਿਬ ਦਾ ਚਿਹਰਾ ਕਿਤੇ ਨਾ ਕਿਤੇ ਇੱਕ ਲੋਕਾਂ ਦੇ ਅੱਗੇ ਲਿਆਂਦਾ ਗਿਆ, ਲੋਕਾਂ ਨੇ ਮਾਨ ਸਾਹਿਬ ਨੂੰ ਵੋਟਾਂ ਪਾਈਆਂ। ਲੇਕਿਨ ਜਿਹੜੀ ਕਿਤੇ ਨਾ ਕਿਤੇ ਚੱਲਦੀ ਹੈ ਜਾਂ ਜਿਹੜਾ ਕਿਤੇ ਨਾ ਕਿਤੇ ਕੁਝ ਕਰਨਾ ਹੁੰਦਾ ਜਾਂ ਕੋਈ ਫੈਸਲਾ ਲੈਣਾ ਹੁੰਦਾ, ਉਹ ਕੇਜਰੀਵਾਲ ਸਾਹਿਬ ਤੋਂ ਹੀ ਆਉਂਦਾ ਜੀ, ਚਾਹੇ ਉਹ ਜੇਲ੍ਹ 'ਚ ਬੈਠੇ ਹੋਣ ਚਾਹੇ ਬਾਹਰ ਬੈਠੇ ਹੋਣ। ਇਹੀ ਕੰਮ ਦਿੱਲੀ ਦਾ ਜੀ, ਦਿੱਲੀ 'ਚ ਵੀ ਇਹੀ ਕੁਛ ਹੋਣਾ ਜੀ। ਪੂਰੀ ਪਾਰਟੀ ਦਾ ਕੁੱਲ ਮਿਲਾ ਕੇ ਜੇ ਮੈਂ ਕਹੂੰਗਾ ਜੀ, ਕੇਜਰੀਵਾਲ ਤੋਂ ਬਿਨਾਂ ਕਹਿ ਨਹੀਂ ਸਕਦੇ ਵੀ ਪੱਤਾ ਵੀ ਹਿੱਲ ਜੂਗਾ ਜੀ। ਲੇਕਿਨ ਇਹੀ ਸੋਚ ਬਦਲਣ ਦੀ ਜ਼ਰੂਰਤ ਹੈ, ਇਸੀ ਸਿਸਟਮ ਨੂੰ ਬਦਲਣ ਦੀ ਜ਼ਰੂਰਤ ਹੈ। ਤੁਸੀਂ ਸੀਐਮ ਹੈ, ਤੁਸੀਂ ਕੁਝ ਵੀ ਕਿਸੇ ਵੀ ਕੁਰਸੀ ਤੇ ਬੈਠੇ ਹੈ, ਲੇਕਿਨ ਪਾਰਟੀ ਨੂੰ ਨਾਲ ਲੈ ਕੇ ਚੱਲਣਾ, ਪਾਰਟੀ ਦੇ ਵਰਕਰਾਂ ਨੂੰ, ਵਲੰਟੀਅਰਾਂ ਨੂੰ, ਜਿਨ੍ਹਾਂ ਨੇ ਕਿਤੇ ਨਾ ਕਿਤੇ ਦਿਨ ਰਾਤ ਮਿਹਨਤ ਕਰਕੇ ਤੁਹਾਨੂੰ ਵੋਟਾਂ ਪਾਉਣੀਆਂ ਜਾਂ ਪਾਉਣੀ ਹੈ, ਉਹਨਾਂ ਨੂੰ ਲੋਕ ਵੋਟਾਂ ਪਾਉਣ ਦੇ ਬਾਅਦ ਭੁੱਲ ਜਾਂਦੇ ਜੀ। ਦੁੱਖ ਤਾਂ ਇਸ ਗੱਲ ਦਾ ਹੁੰਦਾ ਜੀ ਬਾਅਦ 'ਚ।
ਬਿਲਕੁਲ, ਦੇਖੋ ਆਪਾਂ ਗੱਲ ਇਸ ਲਈ ਕਰ ਰਹੇ ਹਾਂ ਕਿ ਕੇਜਰੀਵਾਲ 5 ਮਹੀਨੇ ਜੇਲ੍ਹ 'ਚ ਰਹਿ ਕੇ ਆਏ ਨੇ। ਅਗਰ ਤੁਸੀਂ ਅਸਤੀਫਾ ਦੇਣਾ ਹੀ ਸੀ ਤਾਂ ਤੁਸੀਂ ਉਦੋਂ ਹੀ ਦੇ ਦਿੰਦੇ। ਉਦੋਂ ਵੀ 5 ਮਹੀਨੇ ਕਿਤੇ ਨਾ ਕਿਤੇ ਡਿਪਟੀ ਸੀਐਮ ਵੀ ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਵੀ ਅਹੁਦਾ ਤੋਂ ਅਸਤੀਫਾ ਦਿੱਤਾ ਸੀਗਾ, ਤਾਂ ਤੁਸੀਂ ਵੀ ਜੇਲ੍ਹ 'ਚੋਂ, ਤਾਂ ਕਿਤੇ ਨਾ ਕਿਤੇ ਜਿਹੜੀ ਜ਼ਿੰਮੇਵਾਰੀ ਹੈ ਕਿ ਸੀਐਮ ਦੀ ਕੋਈ ਡਿਸੀਜਨ ਲੈਣਾ ਹੈ ਤਾਂ ਉਸ ਪਾਰਟੀ ਦੇ 'ਚ ਐਸਾ ਕਿਸੇ 'ਚ ਬੰਦੇ 'ਚ ਦਮ ਹੀ ਨਹੀਂ ਸੀ ਜਿਹੜਾ ਕੋਈ ਡਿਸੀਜਨ ਲੈ ਸਕੇ ਐਜ਼ ਏ ਸੀਐਮ ਤੌਰ ਤੇ, ਤਾਂ ਤੁਸੀਂ ਉਦੋਂ ਹੀ ਦੇ ਦਿੰਦੇ, ਕੋਈ ਨਵਾਂ ਡਿਸੀਜਨ ਬਣਾ ਦੇ ਤੇ ਉਸ ਕਮ ਸੇ ਕਮ ਜਿਹੜਾ ਵਿਕਾਸ ਦੀ ਗੱਲ ਹੈ ਜਾਂ ਵੋਟਾਂ ਤੋਂ ਪਹਿਲਾਂ ਕੋਈ ਪਾਰਟੀ ਨੂੰ ਆਪਾਂ ਚਲਾਉਣਾ ਹੁੰਦਾ ਹੈ ਜਾਂ ਲੋਕਾਂ ਦੇ ਵਾਅਦੇ ਪੂਰੇ ਕਰਨੇ ਨੇ, ਉਹ ਪਹਿਲਾਂ ਤੋਂ ਹੀ ਕਰ ਲੈਂਦੇ। ਹੁਣ ਅਗਰ ਅਤਿਸ਼ੀ ਜੀ ਨੇ ਤੁਸੀਂ ਸੀਐਮ ਬਣਾਇਆ ਹੈ, ਲੋਕ ਹੁਣ ਆਪਾਂ ਨੂੰ ਕੀ ਲੱਗਦਾ ਹੈ ਕਿ ਉਹ ਵਾਅਦੇ ਜੋ ਲੋਕਾਂ ਦੇ ਨੇ ਐਜ਼ ਏ ਸੀਐਮ ਪੂਰੇ ਕਰ ਪਾਉਣਗੇ, ਜਾਂ ਕਿਤੇ ਨਾ ਕਿਤੇ ਫਿਰ ਉਹਨਾਂ ਨੂੰ ਕੇਜਰੀਵਾਲ ਇਕੱਲੇ ਹੀ ਝਾਕਣਾ ਪਏਗਾ ਕਿ ਛੋਟੀ ਛੋਟੀਆਂ ਮੁਸ਼ਕਲਾਂ ਹੋਣਗੀਆਂ ਜਾਂ ਗੱਲਬਾਤ ਹੋਏਗੀ ਉਹ ਕੇਜਰੀਵਾਲ ਕੋਲੇ ਜਾ ਕੇ ਹੀ ਨਿਪਟਾਰਾ ਕਰਨਾ ਪਏਗਾ, ਕਿ ਆਪਣੇ ਕੋਲੇ ਉਹਨਾਂ ਦਾ ਕੋਈ ਇੰਨਾ ਕੋਈ ਵਜੂਦ ਹੀ ਨਹੀਂ ਕਿ ਉਹ ਆਪਣੇ ਦਮ ਤੇ ਕੋਈ ਡਿਸੀਜਨ ਲੈ ਲੈਣ?
ਬਿਲਕੁਲ, ਦੇਖੋ ਇਹੀ ਇਹ ਗੱਲ ਕਰਨ ਦੀ ਜਿਹੜੀ ਕੋਸ਼ਿਸ਼ ਮੈਂ ਕਰ ਰਿਹਾ ਜੀ ਵੀ ਬੇਸ਼ੱਕ ਜਿਹੜਾ ਮਰਜ਼ੀ ਚਿਹਰਾ ਅੱਗੇ ਫਰੰਟ ਤੇ ਲਿਆਉਣ ਸੀਐਮ ਦੀ ਸੀਟ ਤੇ, ਜਿਵੇਂ ਤੁਸੀਂ ਕਹਿ ਰਹੇ ਆ ਵੀ ਕਿਤੇ ਨਾ ਕਿਤੇ ਸੀਟ ਇੱਕ ਖਾਲੀ ਰੱਖੀ ਗਈ ਹੈ, ਇਹੀ ਚੀਜ਼ ਦਰਸਾ ਰਹੀ ਹੈ ਵੀ ਕਿਤੇ ਨਾ ਕਿਤੇ ਕੇਜਰੀਵਾਲ ਦੀ ਹੀ ਚੱਲਣੀ ਹੈ, ਕੇਜਰੀਵਾਲ ਦੇ ਨਕਸ਼ੇ ਕਦਮਾਂ ਤੇ ਚੱਲਣਾ। ਠੀਕ ਹੈ, ਹੁੰਦਾ ਹਾਈ ਕਮਾਂਡ ਹੁੰਦੀ, ਹਾਈ ਕਮਾਂਡ ਦਾ ਇੱਕ ਜਿਹਨੂੰ ਤਾਂ ਕਨਵੀਨਰ ਕਹਿ ਦਿੰਦੇ ਆ, ਉਹ ਹੁੰਦਾ, ਉਹਨੇ ਕਿਤੇ ਨਾ ਕਿਤੇ ਸੰਭਾਲਣਾ ਹੁੰਦਾ। ਲੇਕਿਨ ਮੈਂ ਫਿਰ ਦੁਬਾਰੇ ਕਹੂੰਗਾ ਵੀ ਉਹਨਾਂ ਲੋਕਾਂ ਨਾਲ ਤੁਸੀਂ ਸਲਾਹ ਕਰੋ, ਉਹਨਾਂ ਲੋਕਾਂ ਦੇ ਕੋਲ ਜਾਓ ਤੁਸੀਂ ਜਿਹੜੇ ਲੋਕ ਦਿਨ ਰਾਤ ਤੁਹਾਡੇ ਨਾਲ ਮਿਹਨਤ ਕਰਕੇ ਤੁਹਾਡੀ ਪਾਰਟੀ ਨਾਲ ਜੁੜੇ ਹੋਏ ਆ, ਤੁਹਾਡੀਆਂ ਸਰਕਾਰਾਂ ਬਣਾਉਣ ਤੋਂ ਤੁਹਾਡਾ ਸਾਥ ਦਿੰਦੇ ਆ, ਲੇਕਿਨ ਉਹੀ ਕਿਤੇ ਨਾ ਕਿਤੇ ਅੱਗੇ ਚਿਹਰੇ ਰਹਿ ਜਾਂਦੇ ਆ, ਜਿਹੜੇ ਐਮਐਲਏ ਬਣ ਜਾਂਦੇ ਆ, ਫਿਰ ਮੰਤਰੀ ਬਣ ਜਾਂਦੇ ਆ, ਉਹਨਾਂ ਦੇ ਵਿੱਚੋਂ ਵੀ ਕਿਤੇ ਨਾ ਕਿਤੇ ਫਿਰ ਮੁੱਖ ਮੋਢੀ ਜਿਹੜਾ ਕਿਤੇ ਨਾ ਕਿਤੇ ਕੇਜਰੀਵਾਲ ਦਾ ਹੀ ਫਰਮਾਨ ਚੱਲਣਾ। ਅਸੀਂ ਇਹ ਨਹੀਂ ਕਹਿੰਦੇ ਵੀ ਉਹਦਾ ਫਰਮਾਨ ਕਿਉਂ ਚੱਲਦਾ ਜਾਂ ਚੱਲਣਾ ਨਹੀਂ ਚਾਹੀਦਾ, ਲੇਕਿਨ ਲੋਕਾਂ ਦੇ ਹਿੱਤ 'ਚ ਕਿੰਨਾ ਕੁ ਹੈ ਜਾਂ ਲੋਕਾਂ ਤੇ ਕਿੰਨਾ ਕੁ ਪ੍ਰਭਾਵ ਪੈਂਦਾ, ਉਹ ਸਾਨੂੰ ਮਤਲਬ ਕਿਸੇ ਵੀ ਸਰਕਾਰ ਤੋਂ ਦੇਖਣ ਨੂੰ ਮਿਲ ਜਾਂਦਾ ਜੀ। ਕੋਈ ਵੀ ਸਰਕਾਰ ਹੋਵੇ, ਸਰਕਾਰ ਲੋਕਾਂ ਦੇ ਹਿਸਾਬ ਨਾਲ ਚੱਲਣੀ ਚਾਹੀਦੀ ਹੈ, ਨਾ ਕਿ ਲੋਕ ਸਰਕਾਰਾਂ ਦੇ ਹਿਸਾਬ ਨਾਲ ਚੱਲਣ। ਠੀਕ ਆ, ਉਹ ਹੁੰਦਾ ਇੱਕ ਲੋਕਤੰਤਰ ਹੁੰਦਾ, ਸੰਵਿਧਾਨ ਹੁੰਦਾ, ਉਹ ਅਲੱਗ ਗੱਲ ਹੈ, ਲੇਕਿਨ ਕਿਤੇ ਨਾ ਕਿਤੇ ਕੋਈ ਵੀ ਸਰਕਾਰ ਏਦਾਂ ਦੀ ਨਹੀਂ ਸਾਨੂੰ ਦਿਖਦੀ ਜਿਹੜੀ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਹੋਵੇ।
ਬਿਲਕੁਲ, ਨਰਿੰਦਰ ਕੁਮਾਰ ਜੀ ਆਪਾਂ ਨੂੰ ਚੰਡੀਗੜ੍ਹ ਤੋਂ ਮੈਸੇਜ ਕਰ ਰਹੇ ਨੇ, ਉਹ ਕਹਿੰਦੇ ਜੀ ਜੇ ਅਤਿਸ਼ੀ ਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਲਾਈਵ ਪ੍ਰੋਗਰਾਮ ਦੇਖ ਰਿਹਾ, ਉਹ ਤਾਂ ਡੰਮੀ ਤੌਰ 'ਤੇ ਹੀ ਨੇ। ਅਗਰ ਤੁਸੀਂ ਅੱਜ ਵੀ ਦੇਖੋ ਤਾਂ ਜੋ ਸੀਐਮ ਹਾਊਸ ਹੈ ਦਿੱਲੀ ਦਾ, ਉਹ ਵੀ ਕਿਤੇ ਨਾ ਕਿਤੇ ਹੁਣ ਕੇਜਰੀਵਾਲ ਦੇ ਕੋਲ ਹੀ ਹੈ। ਉਹਨਾਂ ਨੇ ਹਾਲੇ ਤੱਕ ਸੀਐਮ ਦੀ ਨਾ ਤਾਂ ਜਿਹੜੀ ਕੋਠੀ ਮਿਲਦੀ ਹੁੰਦੀ ਹੈ ਉਹ ਖਾਲੀ ਕਰੀ ਹੈ ਤੇ ਨਾ ਹੀ ਅਤਿਸ਼ੀ ਉੱਥੇ ਗਏ ਨੇ। ਇਹ ਤਾਂ ਵਾਕਈ ਜਦ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ ਉੱਥੇ ਜਾਂ ਹੈਗੀ ਹੈ, ਉਦ ਤੱਕ ਕੇਜਰੀਵਾਲ ਹੀ ਸੀਐਮ ਦੀ ਦਫ਼ਤਰ ਦਾ ਧਿਆਨ ਜਾਂ ਕਿਤੇ ਸੀਐਮ ਦੀਆਂ ਕੋਠੀ ਜਿਹਨੂੰ ਰਿਹਾਇਸ਼ ਮਿਲਦੀ ਹੈ, ਉਹੀ ਉਹਨਾਂ ਕੋਲ ਹੀ ਰਹੇਗੀ। ਤਾਂ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਆਪਾਂ ਗੱਲਬਾਤ ਕਰ ਲਈਏ ਤਾਂ ਕੇਜਰੀਵਾਲ ਸਿਰਫ ਇੱਕ ਨਾਮ ਤੌਰ 'ਤੇ ਹਟੇ ਨੇ, ਪਰ ਸਿਕਿਉਰਿਟੀ ਦੀ ਵੀ ਗੱਲ ਕਰ ਲਈਏ, ਪੰਜਾਬ ਪੁਲਿਸ ਦੀ ਸਿਕਿਉਰਿਟੀ ਵੀ ਉਨੀ ਉਹਨਾਂ ਦੇ ਨਾਲ ਚੱਲ ਰਹੀ ਹੈ। ਜੇ ਸੀਐਮ ਦੀ ਹਾਊਸ ਦੀ ਗੱਲ ਕਰੀਏ, ਜਿੱਥੇ ਉਹਨਾਂ ਨੂੰ ਰਿਹਾਇਸ਼ ਮਿਲਦੀ ਹੈ, ਉਹ ਵੀ ਉਹਨਾਂ ਕੋਲ ਹੀ ਹੈ। ਤਾਂ ਸਿਰਫ ਇੱਕ ਚਿਹਰਾ ਹੀ ਬਦਲਿਆ, ਬਾਕੀ ਦਾ ਸਾਰਾ ਕੁਝ ਉਹਨਾਂ ਕੋਲ ਹੀ ਹੈ ਨਾ ਤਾਮਝਾਮ।
ਹਾਂ, ਬਿਲਕੁਲ ਬਿਲਕੁਲ। ਦੇਖੋ, ਚਿਹਰਾ ਬਦਲਣ ਦੇ ਨਾਲ ਜਿਹੜੀ ਸੋਚ ਵੀ ਬਦਲਣੀ ਚਾਹੀਦੀ ਹੈ ਜੀ। ਸੋਚ ਨਹੀਂ ਨਾ ਬਦਲਦੀ ਜੀ, ਜਿਹੜਾ ਚਿਹਰਾ ਬਦਲਦਾ ਉਹਦੀ ਸੋਚ ਵੀ ਪਹਿਲੇ ਚਿਹਰੇ ਦੇ ਨਾਲ ਕਿਤੇ ਨਾ ਕਿਤੇ ਹੱਥ 'ਚ ਰਹਿ ਜਾਂਦੀ ਹੈ, ਪਹਿਲੇ ਦੇ ਚਿਹਰੇ ਦੇ ਕਿਤੇ ਨਾ ਕਿਤੇ ਮੁੱਠੀ 'ਚ ਰਹਿ ਜਾਂਦੀ ਹੈ ਜੀ। ਦੇਖੋ, ਜਦੋਂ ਕੋਈ ਸੀਐਮ ਬਣ ਜਾਂਦਾ ਜਾਂ ਕਿਸੇ ਨੂੰ ਕੋਈ ਜ਼ਿੰਮੇਵਾਰੀ ਮਿਲ ਜਾਂਦੀ ਹੈ, ਉਹਦੇ ਕੋਲ ਪੂਰੇ ਅਧਿਕਾਰ ਹੁੰਦੇ ਆ, ਪੂਰੇ ਅਧਿਕਾਰ ਹੁੰਦੇ ਆ ਵੀ ਲੋਕਾਂ ਪ੍ਰਤੀ ਕਿਵੇਂ ਫੈਸਲਾ ਲੈਣਾ ਜਾਂ ਲੋਕਾਂ 'ਚ ਕਿਹੜੀਆਂ ਸਕੀਮਾਂ ਲੈ ਕੇ ਆਉਣੀਆਂ, ਕਿਹੜੀਆਂ ਚੀਜ਼ਾਂ ਨੂੰ ਬੰਦ ਕਰਨਾ, ਕਿਹੜੀਆਂ ਚੀਜ਼ਾਂ ਨੂੰ ਓਪਨ ਕਰਨਾ ਜੀ। ਇਹ ਸਾਰੇ ਅਧਿਕਾਰ ਉਹਦੇ ਕੋਲ ਹੁੰਦੇ ਆ, ਕੋਈ ਵੀ ਸੀਟ ਤੇ ਬੈਠਾ ਹੋਵੇ। ਲੇਕਿਨ ਪ੍ਰੋਬਲਮ ਇੱਥੇ ਹੀ ਆਉਂਦੀ ਹੈ ਵੀ ਇਹ ਪਾਰਟੀ ਹਮੇਸ਼ਾ ਹੀ ਇਸ ਹਿਸਾਬ ਨਾਲ ਚੱਲਦੀ ਹੈ ਵੀ ਹਾਂ, ਇੱਕੋ ਬੰਦੇ ਦੇ ਸਿਰ ਤੇ ਹੀ ਚੱਲਣਾ ਜੀ, ਜੋ ਉਹ ਕਹਿਣਗੇ ਉਹਨਾਂ ਦੇ ਹਿਸਾਬ ਨਾਲ ਚੱਲਣਾ ਜੀ। ਠੀਕ ਹੈ, ਉਹਨਾਂ ਦੀ ਮੈਂ ਦੁਬਾਰਾ ਫੇਰ ਰਿਪੀਟ ਕਰੂੰਗਾ, ਉਹਨਾਂ ਦੀ ਸਲਾਹ ਲੈਣੀ ਜਾਂ ਉਹਨਾਂ ਦੀ ਗੱਲ ਮੰਨਣੀ ਕੋਈ ਮਾੜੀ ਗੱਲ ਨਹੀਂ, ਲੇਕਿਨ ਲੋਕਾਂ ਦੇ ਪ੍ਰਤੀ ਕਿੰਨਾ ਕੁ ਉਹਨਾਂ ਦੀ ਸੋਚ ਨਿਕਲ ਕੇ ਆਈ ਹੈ ਜਾਂ ਲੋਕਾਂ ਦੇ ਪ੍ਰਤੀ ਕਿੰਨੇ ਕੁ ਕੰਮ ਕਰੇ ਆ, ਦਿੱਲੀ ਦੇ ਲੋਕ ਜਾਣਦੇ ਆ, ਜਾਂ ਪੰਜਾਬ ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ ਹੈ ਤਾਂ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਜੀ।
ਬਿਲਕੁਲ ਸੰਜੀਵ ਜੀ, ਜੇ ਆਪਾਂ ਹੁਣ ਪੰਜਾਬ ਦੀ ਗੱਲ ਕਰ ਲੈਂਦੇ ਹਾਂ ਤਾਂ ਇੱਥੇ ਵੀ ਆਪਾਂ ਨੂੰ ਨਰਿੰਦਰ ਕੁਮਾਰ ਜੀ ਨੇ ਹੀ ਮੈਸੇਜ ਭੇਜਿਆ। ਉਹ ਕਹਿੰਦੇ ਦੇਖੋ, ਇੰਨਾ ਇਫੈਕਟ ਪਿਆ ਕੇਜਰੀਵਾਲ ਦਾ ਜੇਲ੍ਹ ਜਾਣ ਦੇ ਨਾਲ ਕਿ ਭਗਵੰਤ ਮਾਨ ਨੇ ਵੀ ਕਿਤੇ ਨਾ ਕਿਤੇ ਦਿਨ ਰਾਤ ਮਿਹਨਤ ਕਰੀ, ਪਰ ਓਨਾ ਇਫੈਕਟ ਨਹੀਂ ਪਿਆ ਪਾਰਟੀ ਨੂੰ ਜਿੰਨਾ ਕਿ ਕੇਜਰੀਵਾਲ ਦਾ ਇਹਨਾਂ ਨੁਕਸਾਨ ਹੋਇਆ ਜੇਲ੍ਹ ਜਾਣ ਦਾ। ਕਹਿੰਦੇ ਤਾਂ ਹੀ ਸ਼ਾਇਦ ਅਗਰ ਉਰੇ ਕੇਜਰੀਵਾਲ ਹੁੰਦੇ ਤਾਂ ਕਿਤੇ ਨਾ ਕਿਤੇ ਜਿਹੜੀ ਆਮ ਆਦਮੀ ਪਾਰਟੀ ਨੂੰ 3 ਵੋਟਾਂ 3 ਸੀਟਾਂ ਆਈਆਂ, ਉਹ ਕਿਤੇ ਨਾ ਕਿਤੇ 7 ਜਾਂ 8 ਦੇ ਕਰੀਬ ਪਹੁੰਚ ਜਾਂਦੀਆਂ, ਤੇ ਭਗਵੰਤ ਮਾਨ ਨੂੰ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਉਨੀ ਪਾਪੂਲੈਰਿਟੀ ਨਹੀਂ ਮਿਲੀ ਜਿੰਨੀ ਕੇਜਰੀਵਾਲ ਨੂੰ ਪੰਜਾਬ ਦੇ ਵਿੱਚ ਮਿਲਦੀ ਹੈ।
ਨਹੀਂ, ਦੇਖੋ ਢੀਂਡਸਾ ਸਾਹਿਬ, ਮੈਂ ਬਿਲਕੁਲ ਇਹਨਾਂ ਦੀ ਗੱਲ ਦੇ ਨਾਲ ਐਗਰੀ ਹਾਂ, ਪਰ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਹੁਣ ਚਾਹੇ ਕੇਜਰੀਵਾਲ ਸਾਹਿਬ ਵੀ ਆ ਜਾਣ ਪੰਜਾਬ ਦੇ ਵਿੱਚ, ਕੋਈ ਵੀ ਆ ਜਾਵੇ, ਇਹ ਸਾਨੂੰ ਨਹੀਂ ਜੀ ਲੱਗਦਾ ਇਹਨਾਂ ਦਾ ਜਿਹੜਾ ਕਿਤੇ ਨਾ ਕਿਤੇ ਗ੍ਰਾਫ ਅਪ ਹੋ ਜਾਊਗਾ। ਕਿਉਂਕਿ ਲੋਕ ਕੀ ਦੇਖਦੇ ਆ? ਲੋਕ ਕੇਜਰੀਵਾਲ ਨੂੰ ਜਾਂ ਮਾਨ ਸਾਹਿਬ ਨੂੰ ਨਹੀਂ ਦੇਖਦੇ, ਲੋਕ ਇਹਨਾਂ ਦੀ ਕਾਰਜਕਾਰੀ ਨੂੰ ਦੇਖਦੇ ਆ, ਲੋਕ ਇਹਨਾਂ ਦੇ ਕੰਮਾਂ ਨੂੰ ਦੇਖਦੇ ਆ। ਉਹੀ ਜਿਹੜੀ ਕਿਤੇ ਨਾ ਕਿਤੇ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੀ ਸਰਕਾਰਾਂ ਹੈਲੀਕਾਪਟਰ 'ਚ, ਜਿਹੜੇ ਲੋਕ ਆ ਉਹ ਸਾਈਕਲਾਂ ਤੇ ਪੈਦਲਾਂ ਤੇ, ਉਹੀ ਪ੍ਰਧਾਨ ਮੁੱਖ ਮੰਤਰੀ ਹੋਊਗਾ ਜਿਹੜਾ ਆਇਆ ਹੋਊਗਾ ਫਲਾਣਾ, ਮਤਲਬ ਕਿ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਹੁੰਦੇ ਸੀਗੇ ਜਾਂ ਜਿਹੜੇ ਵਿਅੰਗ ਤੁਸੀਂ ਕਰਦੇ ਹੁੰਦੇ ਸੀਗੇ, ਅੱਜ ਤੁਸੀਂ ਕਿੰਨਾ ਫਰਕ ਪਾ ਚੁੱਕੇ ਹੋ। ਤੁਸੀਂ ਸਿਕਿਉਰਿਟੀ ਦੀ ਗੱਲ ਕਰ ਚੁੱਕੇ ਹੋ। ਅਸੀਂ ਤਾਂ ਪਹਿਲੀ ਵਾਰ ਸੁਣਿਆ ਵੀ ਜਿਹੜੀ ਪੰਜਾਬ ਦੀ ਸਿਕਿਉਰਿਟੀ ਦਿੱਲੀ ਜਾਂਦੀ, ਹੋ ਸਕਦਾ ਪਹਿਲਾਂ ਜਾਂਦੀ ਹੋਵੇ, ਸਾਨੂੰ ਨਹੀਂ ਪਤਾ, ਪਰ ਸਾਡੇ ਨਿਗਾਹ ਦੇ ਧਿਆਨ ਦੇ ਵਿੱਚ ਤਾਂ ਹੁਣੇ ਆਇਆ ਵੀ ਦਿੱਲੀ ਦੇ ਪੰਜਾਬ ਪੁਲਿਸ ਦੇ ਨੌਜਵਾਨ ਕਿੰਨੇ ਕੇਜਰੀਵਾਲ ਸਾਹਿਬ ਦੇ ਨਾਲ, ਕਿੰਨੇ ਰਾਘਵ ਚੱਢੇ ਦੇ ਨਾਲ, ਜਾਂ ਫਿਰ ਪੰਜਾਬ ਦਾ ਹੈਲੀਕਾਪਟਰ ਸਰਕਾਰ ਦਾ ਉੱਧਰ ਜਾਂਦਾ, ਖਰਚਾ ਹੁੰਦਾ। ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਜਿਹੜਾ ਮਾਨ ਸਾਹਿਬ ਨੇ ਮਤਲਬ ਕਿਤੇ ਨਾ ਕਿਤੇ ਜਿਹਨੂੰ ਕਹਿੰਦੇ ਨਾ ਖਲਾਰਾ ਪਾ ਦਿੱਤਾ, ਉਹੀ ਖਲਾਰਾ ਲੋਕਾਂ ਦੇ ਵਿੱਚ ਆਇਆ, ਉਹੀ ਰਿਪੋਰਟ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਹੁਣ ਚਾਹੇ ਆਮ ਆਦਮੀ ਪਾਰਟੀ ਦਾ ਕੋਈ ਵੀ ਪੰਜਾਬ ਚ ਆ ਜਾਵੇ, ਸਾਨੂੰ ਨਹੀਂ ਲੱਗਦਾ ਗ੍ਰਾਫ ਅਪ ਕਰਨਾ ਪਊਗਾ, ਕਿਉਂਕਿ ਗ੍ਰਾਫ ਗੇਰਨਾ ਬਹੁਤ ਸੌਖਾ ਹੈ, ਡਿੱਗੇ ਨੀਚੇ ਲਿਆਉਣਾ ਬਹੁਤ ਸੌਖਾ, ਇਹਨੂੰ ਅਪ ਕਰਨ ਦੇ ਵਿੱਚ ਬਹੁਤ ਮਿਹਨਤ ਹੁੰਦੀ ਹੈ। ਹਾਂ, ਸਟਾਰਟਿੰਗ ਦੇ ਵਿੱਚ ਲੋਕਾਂ ਨੂੰ ਯਕੀਨ ਸੀਗਾ, ਲੋਕਾਂ ਨੂੰ ਭਰੋਸਾ ਸੀਗਾ ਲੇਕਿਨ ਸਾਨੂੰ ਨਹੀਂ ਵੀ ਲੱਗਦਾ ਵੀ ਲੋਕਾਂ ਦੇ ਪ੍ਰਤੀ ਸਰਕਾਰ ਖਰੀ ਉਤਰਦੀ ਜਾ ਰਹੀ ਹੈ। ਅਗਰ ਸਰਕਾਰ ਖਰੀ ਉਤਰਦੀ ਜਾ ਰਹੀ ਹੁੰਦੀ ਤਾਂ ਉਹੀ 13-0 ਦਾ ਜਿਹੜਾ ਕਿਤੇ ਨਾ ਕਿਤੇ ਮਾਨ ਸਾਹਿਬ ਦੀ ਗੱਲ ਸੱਚ ਹੋ ਜਾਂਦੀ। ਅੱਜ ਏਕਾ ਅੱਗੇ ਤੇ ਹਟ ਗਿਆ, ਅੱਗੇ 0 ਲੱਗ ਗਈ ਜੀ, ਪਿੱਛੇ 3 ਰਹਿ ਗਿਆ ਜੀ। ਦੇਖੋ ਕਿੰਨਾ ਫਰਕ ਪੈ ਗਿਆ ਜੀ, ਕਿੰਨਾ ਸੋਚ ਦਾ ਲੋਕਾਂ ਦਾ ਫਰਕ ਪੈ ਗਿਆ। ਇਸ ਚੀਜ਼ ਤੋਂ ਪਤਾ ਚੱਲਦਾ ਵੀ ਹਾਂ Punjab ਦੇ ਵਿੱਚ ਆਮ ਆਦਮੀ ਪਾਰਟੀ ਦਾ ਕਿੰਨਾ ਕੁ ਦਮ ਆ ਜਾਂ ਦਿੱਲੀ ਦੇ ਵਿੱਚ ਕਿੰਨਾ ਕੁ ਦਮ ਆ, ਉਹ ਵੋਟਾਂ ਦੇ ਬਾਅਦ ਪਤਾ ਲੱਗ ਜੂ ਦਿੱਲੀ 'ਚ ਵੀ।
ਬਿਲਕੁਲ, ਦੇਖੋ ਗੱਲ ਸਾਰ ਇਹ ਹੈ ਕਿ ਕੁਝ ਲੋਕਾਂ ਦਾ ਕਹਿਣਾ ਤਾਂ ਹੁਣ ਇਹ ਵੀ ਹੈ ਕਿ ਕੇਜਰੀਵਾਲ ਹੁਣ ਨਿਊਟਰਲ ਹੋ ਗਏ, ਸੀਐਮ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਉਹ ਕਿਤੇ ਨਾ ਕਿਤੇ ਹੁਣ ਜਗ੍ਹਾ ਜਗ੍ਹਾ ਜਾ ਕੇ ਪਾਰਟੀ ਦੀ ਸੇਵਾ ਕਰ ਸਕਦੇ ਨੇ ਤੇ ਕਿਤੇ ਨਾ ਕਿਤੇ ਪ੍ਰਚਾਰ ਕਰ ਸਕਦੇ ਨੇ। ਪਰ ਹੁਣ ਗੱਲ ਇਹ ਬਣਦੀ ਹੈ ਕਿ ਅਗਰ ਆਪਾਂ ਦਿੱਲੀ ਦੀ ਗੱਲ ਕਰਦੇ ਹਾਂ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਓਨਾ ਇਫੈਕਟ ਨਹੀਂ ਪੈ ਰਿਹਾ ਕਿ ਕੇਜਰੀਵਾਲ ਨੂੰ ਹੁਣ ਲੋਕ ਜਿਤਾਉਂਦੇ ਨੇ ਜਾਂ ਹਰਾਉਂਦੇ ਨੇ। ਪਰ ਦੇਖਣ ਤੇ ਇਹ ਹੈ ਕਿ ਜੋ ਤੁਸੀਂ ਗੱਲ ਕਹੀ ਹੈ ਕਿ Punjab ਸਰਕਾਰ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਉਹ ਓਨਾ ਨਹੀਂ ਚੁੱਕ ਪਾ ਰਹੀ ਜਿੰਨਾ ਕਿ ਇਸ ਟਾਈਮ ਹੋਣਾ ਚਾਹੀਦਾ।
ਦੇਖੋ, ਇਹ ਕੰਮਾਂ ਦੇ ਨਾਲ ਚੱਕ ਹੁੰਦਾ ਜੀ ਢੀਂਡਸਾ ਸਾਹਿਬ, ਜਿਹਨੂੰ ਆਪਾਂ ਕਹੂੰਗੇ ਵੀ ਗੱਲਾਂ ਦੇ ਨਾਲ ਜਾਂ ਲੋਕਾਂ ਦੇ ਵਿੱਚ ਉਹ ਗੱਲਾਂ ਛੱਡ ਕੇ ਜਿਹਨਾਂ ਦਾ ਕੋਈ ਵਜਨ ਨਹੀਂ, ਜਿਹਨਾਂ ਦਾ ਕੋਈ ਵਜੂਦ ਨਹੀਂ ਹੁੰਦਾ, ਉਹ ਚੀਜ਼ਾਂ ਨਾਲ ਨਹੀਂ ਹੁੰਦਾ। ਤੁਸੀਂ ਗਰਾਊਂਡ ਜ਼ੀਰੋ ਤੇ ਆ ਕੇ ਦੇਖੋਗੇ, ਗਰਾਊਂਡ ਜ਼ੀਰੋ ਤੇ ਆ ਕੇ ਇਸ ਚੀਜ਼ਾਂ ਨੇ ਅੱਪ ਕਰਨਾ ਹੁੰਦਾ। ਅੱਪ ਕਿੱਥੋਂ ਹੋਣਾ ਹੈ ਜੀ? ਦੇਖੋ ਕਿੰਨੇ ਕੁ ਲੋਕ ਕਿੰਨਾ ਵਿਰੋਧ ਕਰ ਰਹੇ ਹੈ ਜੀ, ਹਰੇਕ ਚੀਜ਼ ਦਾ ਵਿਰੋਧ ਹੋ ਰਿਹਾ, ਕੋਈ ਸਰਕਾਰ ਫੈਸਲਾ ਲੈਂਦੀ ਹੈ ਤਾਂ ਇਹਨਾਂ ਨੂੰ ਯੂ ਟਰਨ ਲੈਣਾ ਪੈਂਦਾ। ਦੇਖੋ, ਅਗਰ ਤੁਸੀਂ ਗ੍ਰਾਫ ਅੱਪ ਕਰਨ ਦੀ ਗੱਲ ਕਰਦੇ ਆ ਤਾਂ ਤੁਸੀਂ ਮੁੜ ਕੇ ਉਹੀ ਜਿਹੜੇ ਤੁਹਾਡੇ ਬਚਦੇ ਜਿੰਨੇ ਕੁ ਵੀ ਸਾਲ ਤੁਹਾਡੇ ਬਾਅਦ ਆ, 2-2.5 ਸਾਲ, 2.25 ਸਾਲ ਜਿੰਨੇ ਵੀ ਬਚਦੇ ਆ, ਉਹਦੇ ਵਿੱਚ ਥੋੜ੍ਹੀ ਬਹੁਤੀ ਮਿਹਨਤ ਕਰ ਲਓ, ਲੋਕਾਂ ਦੇ ਪ੍ਰਤੀ ਕੰਮ ਕਰ ਲਓ। ਅਗਰ ਤੁਸੀਂ ਇਹੀ ਚਾਲ ਚੱਲਦੇ ਰਹੇ ਤਾਂ ਸਾਨੂੰ ਨਹੀਂ ਜੀ ਲੱਗਦਾ Punjab ਦੇ ਵਿੱਚ ਵੀ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਵੀ 3 ਦਾ ਵੀ ਕਿਤੇ ਨਾ ਕਿਤੇ ਵਜੂਦ ਰਹਿ ਜਾਊਗਾ। ਅੱਗੇ 0 ਰਹਿ ਜਾਣੇ, ਪਿੱਛੇ ਤੇ 3 ਵੀ ਕੱਢ ਜੂਗਾ ਸਾਡੇ ਹਿਸਾਬ ਨਾਲ। ਜੇ ਤੁਸੀਂ ਵੋਟਾਂ ਲੈਣੀਆਂ ਚਾਹੁੰਦੇ ਆ ਜਾਂ ਲੋਕਾਂ ਦੇ ਦਿਲ 'ਚ ਘਰ ਕਰਨਾ ਚਾਹੁੰਦੇ ਆ, ਕਿਤੇ ਨਾ ਕਿਤੇ ਜਗ੍ਹਾ ਬਣਾਉਣੀ ਚਾਹੁੰਦੇ ਆ, ਤਾਂ ਗਰਾਊਂਡ ਜ਼ੀਰੋ ਤੇ ਆ ਕੇ ਕੰਮ ਕਰੋ। ਜਿਹੜੇ ਕੰਮਾਂ ਦੀ ਲੋਕਾਂ ਨੂੰ ਜ਼ਰੂਰਤ ਹੈ, ਜਿਹੜੇ ਕੰਮਾਂ ਵਾਸਤੇ ਲੋਕਾਂ ਨੇ ਤੁਹਾਡੀ ਸਰਕਾਰ ਲਿਆਂਦੀ ਸੀ, ਬਦਲਾਅ ਲਿਆਂਦਾ ਸੀ, ਤੁਸੀਂ ਤਾਂ ਪਿਛਲੀਆਂ ਸਰਕਾਰਾਂ ਨੂੰ ਕੱਟਦੇ ਜਾ ਰਹੇ ਹੋ ਜੀ ਖਰਚੇ ਦੇ ਹਿਸਾਬ ਨਾਲ ਵੀ।
ਬਿਲਕੁਲ, ਜੇ ਆਪਾਂ ਹੁਣ Punjab ਦੀ ਗੱਲ ਕਰ ਲੈਂਦੇ ਹਾਂ ਤਾਂ ਅਗਰ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇਖੀਏ ਅੱਜ ਤੋਂ 3 ਜਾਂ 4 ਸਾਲ ਪਹਿਲਾਂ, ਤਾਂ ਇਹਦੇ ਪਾਰਟੀ ਦੇ ਵਿੱਚ Punjab ਦੇ ਵਿੱਚ ਬਹੁਤ ਜ਼ਿਆਦਾ ਸੀਨੀਅਰ ਨੇਤਾ ਵੀ ਜੁੜੇ ਸੀਗੇ, ਤਜਰਬੇਕਾਰ ਸੀ, ਜਿਵੇਂ ਆਪਣਾ ਡਾਕਟਰ ਮਨਮੋਹਨ ਗਾਂਧੀ ਨੂੰ ਦੇਖ ਲਈਏ ਜਾਂ ਹੋਰ ਜਿਹੜੇ ਵਧੀਆ ਨੇਤਾ ਸੀਗੇ, ਘੁੱਗੀ ਨੂੰ ਦੇਖ ਲਈਏ, ਵੜੈਚ ਸਾਹਿਬ ਨੂੰ, ਉਹ ਵੀ ਨਾਲ ਜੁੜੇ। ਮਤਲਬ ਕਿਤੇ ਨਾ ਕਿਤੇ ਜੋ ਪਾਰਟੀਆਂ ਦੇ ਨਾਲ ਜੁੜੇ ਉਹ ਕਿਸੇ ਕਾਰਨ ਪਾਰਟੀਆਂ ਟੁੱਟਦੇ ਗਏ ਤੇ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਕਮਾਂਡ ਹੈ ਕੱਲੀ ਭਗਵੰਤ ਮਾਨ ਦੇ ਸਾਹਿਬ ਤੇ ਹੱਥ 'ਚ ਆਈ ਹੈ ਤੇ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਰੁਝਾਨ ਹੈ ਪਾਰਟੀ ਕੰਨੀ ਇੱਕ ਜਿਤਾਉਣ ਦੀ ਜਾਂ ਇੱਕ ਕਿਤੇ ਨਾ ਕਿਤੇ ਪਾਰਟੀ ਨੂੰ ਨਾਲ ਤੁਰਨ ਦੀ ਗੱਲ ਕਰਦੇ ਸੀਗੇ, ਉਹ ਕਿਤੇ ਨਾ ਕਿਤੇ ਟੁੱਟਦੀ ਨਜ਼ਰ ਆਈ।
ਦੇਖੋ ਢੀਂਡਸਾ ਸਾਹਿਬ, ਲੋਕਾਂ ਨੇ ਬਹੁਤ ਵਧੀਆ ਜਿਹੜੇ ਮਤਲਬ ਐਂਟਰੀ ਕੀਤੀ ਸੀ ਆਮ ਆਦਮੀ ਪਾਰਟੀ ਦੇ ਵਿੱਚ, ਇਹੀ ਸੋਚ ਕੇ ਕੀਤੀ ਸੀ ਵੀ ਜਿਹੜਾ ਨਾਮ ਆ ਇੱਕ ਆਮ ਆਦਮੀ ਪਾਰਟੀ, ਉਹੀ ਸ਼ਾਇਦ ਇਹਨਾਂ ਦੇ ਕੰਮ ਹੋਣਗੇ ਜੀ। ਲੇਕਿਨ ਕਿਤੇ ਨਾ ਕਿਤੇ Punjab ਦੇ ਵਿੱਚ ਮਾਨ ਸਾਹਿਬ ਤੋਂ ਉੱਤੇ ਨਾ ਕੋਈ ਚਿਹਰਾ ਆ ਜਾਵੇ, ਉਸ ਚੀਜ਼ ਦਾ ਧਿਆਨ ਰੱਖਿਆ ਗਿਆ। ਫਿਰ ਦੂਜਾ ਧਿਆਨ ਰੱਖਿਆ ਗਿਆ ਵੀ ਜੇ ਮਾਨ ਸਾਹਿਬ ਦੇ ਵੀ ਉੱਪਰ ਕੋਈ ਆ ਗਿਆ, ਕੇਜਰੀਵਾਲ ਸਾਹਿਬ ਦੇ ਉੱਪਰ ਨਾ ਆ ਜਾਵੇ ਜੀ। ਦੇਖੋ ਜੀ, ਗੁਰਪ੍ਰੀਤ ਵੜੈਚ ਦੀ ਗੱਲ ਕਰਦੇ ਆ ਜੀ, ਸੁੱਚਾ ਸਿੰਘ ਛੋਟੇਪੁਰ ਦੀ ਗੱਲ ਕਰਦੇ ਆ, ਮੈਂ ਕਈ ਵਾਰ ਬੋਲਿਆ, ਹੋਰ ਕਿੰਨੇ ਅਜਿਹੇ ਬੰਦੇ ਸੀਗੇ ਜਿਹੜੇ ਪਾਰਟੀ ਨੂੰ ਅਲਵਿਦਾ ਕਹਿ ਕੇ ਗਏ ਆ। ਉਹ ਲੋਕ ਇਹੀ ਚੀਜ਼ ਨੂੰ ਸੋਚ ਕੇ ਕਹਿ ਕੇ ਗਏ ਆ ਵੀ ਜੋ ਤੁਸੀਂ ਪਾਰਟੀ ਦਾ ਨਾਮ ਰੱਖਿਆ ਹੋਇਆ ਉਹ ਤੁਹਾਡੀ ਕਾਰਜਕਾਰੀ ਨਹੀਂ ਹੈਗੀ ਗਰਾਊਂਡ ਜ਼ੀਰੋ ਤੇ ਆ ਕੇ, ਕਿਉਂਕਿ ਉਹ ਲੋਕਾਂ ਨੂੰ ਪਾਰਟੀ ਦੇ ਵਿੱਚ ਦੀ ਜਿਹੜੀ ਕਹਿੰਦੇ ਖੁਸਰ ਫੁਸਰ ਪਤਾ ਲੱਗ ਜਾਂਦੀ ਸੀ, ਪਤਾ ਹੁੰਦਾ ਸੀ ਵੀ ਕਿੱਥੇ ਕਿਆ ਹੋਣਾ, ਕੇਜਰੀਵਾਲ ਸਾਹਿਬ ਨੇ ਕਿਹਨੂੰ ਸਾਈਡ ਪਰ ਕਰਨਾ, ਕਿਹਨੇ ਆਪ ਬਾਹਰ ਜਾਣਾ। ਉਹ ਚੀਜ਼ਾਂ ਦਾ ਜਿਹੜਾ ਕਿਤੇ ਨਾ ਕਿਤੇ ਪਾਰਟੀ ਦੇ ਵਿੱਚ ਇਹਨੇ ਟੁੱਟਦੀ ਟੁੱਟਦੀ ਲੋਕ ਨਿਕਲਦੇ ਜਾਈ ਗਏ, ਪਾਰਟੀ ਬੇਜਾਨ ਹੁੰਦੀ ਜਾਈ ਗਈ। ਹੁਣ ਸਿਰਫ ਜੇ ਦੇਖਿਆ ਜਾਵੇ punjab ਦੇ ਵਿੱਚ ਮਾਨ ਸਾਹਿਬ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕਨਵੀਨਰ ਵੀ ਲਾ ਲਓ ਤੁਸੀਂ, ਸੀਐਮ ਵੀ ਲਾ ਲਓ, ਜਿਹੜੇ ਰਹਿ ਚੁੱਕੇ ਆ, ਕਿਤੇ ਨਾ ਕਿਤੇ ਉਹ ਕਮਾਨ ਵੀ ਪੂਰੀ ਉਹਨਾਂ ਦੇ ਹੱਥ 'ਚ ਹੈ ਕੇਜਰੀਵਾਲ। ਸਿਰਫ ਦੋ ਬੰਦਿਆਂ ਦੇ ਹਿਸਾਬ ਨਾਲ ਜਿਹੜੀ ਆਮ ਆਦਮੀ ਪਾਰਟੀ ਹੈ, ਦੋ ਬੰਦਿਆਂ ਦੇ ਹਿਸਾਬ ਨਾਲ ਪਾਰਟੀ ਕੋਈ ਨਹੀਂ ਜੀ ਚੱਲਦੀ ਹੁੰਦੀ। ਪਾਰਟੀ ਦੇ ਵਿੱਚ ਪੂਰੇ ਜਿੰਨੇ ਵੀ ਜਿਹਨੂੰ ਕਹਿੰਦੇ ਨੇ ਵੀ ਇਤਿਹਾਸਕ ਜਿੱਤ punjab ਦੇ ਵਿੱਚ ਹੋਈ ਸੀ 92 ਚੋਂ ਜਿਹੜੇ ਬਾਕੀ 91 ਉਹ ਕਿੱਥੇ ਹੈ ਜੀ, ਜਾਂ ਦਿੱਲੀ ਦੇ ਵਿੱਚੋਂ ਬਾਕੀ ਜਿਹੜੇ ਹੋਰ ਆ ਉਹ ਕਿੱਥੇ ਹੈ ਜੀ? ਸਿਰਫ ਇੱਕ ਕੇਜਰੀਵਾਲ ਸਾਹਿਬ ਬੋਲਣਗੇ ਜਾਂ ਮਾਨ ਸਾਹਿਬ ਬੋਲਣਗੇ, ਮਾਨ ਸਾਹਿਬ ਵੀ ਉਹਨਾਂ ਦੀ ਬੋਲੀ ਬੋਲਣਗੇ ਕੇਜਰੀਵਾਲ ਸਾਹਿਬ ਦੀ। ਅਗਰ ਇਹੀ ਹਾਲ ਰਿਹਾ ਤਾਂ ਸਾਨੂੰ ਨਹੀਂ ਜੀ ਲੱਗਦਾ ਵੀ ਜਿਹੜਾ ਗ੍ਰਾਫ ਅਪ ਹੋ ਜਾਊਗਾ, ਅੱਗੇ ਤੇ ਅੱਗੇ ਡਾਊਨ ਹੋਊਗਾ ਜੀ।
ਬਿਲਕੁਲ। ਜੇ ਹੁਣ ਆਪਾਂ ਲਾਸਟ ਜਾਂਦੇ ਹੁੰਦੇ ਇੱਕ ਕੁਐਸਚਨ ਪੁੱਛ ਲੈਣਾ ਕਿ ਅਗਰ punjab ਦੀ ਗੱਲ ਕਰਦੇ ਹਾਂ ਜਾਂ ਦਿੱਲੀ, ਉਹਦੇ ਵਿੱਚ ਕਾਂਗਰਸ ਨਾਲ ਇਹਨਾਂ ਦਾ ਸਮਝੌਤਾ ਹੋ ਜਾਂਦਾ ਤਾਂ ਸਭ ਤੋਂ ਜ਼ਿਆਦਾ ਫਾਇਦਾ ਕਿਸ ਨੂੰ ਹੋਏਗਾ, ਕਾਂਗਰਸ ਨੂੰ ਹੋਏਗਾ ਜਾਂ ਆਮ ਆਦਮੀ ਪਾਰਟੀ ਨੂੰ? ਜਿਵੇਂ ਤੁਸੀਂ ਦੇਖਿਆ ਹੋਣਾ ਕਿ punjab ਦੇ ਵਿੱਚ ਹੁਣ ਆਪਾਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਨੇ ਉਹਦੇ ਵਿੱਚ ਕਾਂਗਰਸ ਨੇ ਡਿਫਰੈਂਟ ਅਲੱਗ ਹੋ ਕੇ ਇਲੈਕਸ਼ਨ ਲੜੀ ਹੈ ਤੇ ਆਮ ਆਦਮੀ ਪਾਰਟੀ ਨੇ ਅਲੱਗ ਇਲੈਕਸ਼ਨ ਅਲੱਗ ਹੋ ਕੇ ਲੜੀ ਹੈ। ਪਰ ਅਗਰ ਦੇਖਿਆ ਜਾਵੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਉਹਦੇ 3 MP ਬਣੇ ਨੇ। ਅਗਰ ਕਾਂਗਰਸ ਦੀ ਗੱਲ ਕਰ ਲਈਏ ਉੱਥੇ 7 ਬਣੇ ਨੇ। ਤਾਂ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੀ ਪਾਰਟੀ ਨਾਲ ਸਮਝੌਤਾ ਬੈਟਰ ਰਹੇਗਾ ਜਾਂ ਇਕੱਲੇ ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਸਰਕਾਰਾਂ ਬਣਾ ਸਕਦੀਆਂ ਨੇ?
ਦੇਖੋ ਜੀ, ਕਾਂਗਰਸ ਦਾ ਗ੍ਰਾਫ ਆ ਜਿਹੜਾ ਕਿਤੇ ਨਾ ਕਿਤੇ punjab ਦੇ ਵਿੱਚ ਅਪ ਹੁੰਦਾ ਜਾ ਰਿਹਾ ਜੀ। ਸਾਨੂੰ ਨਹੀਂ ਜੀ ਲੱਗਦਾ ਉਹਨਾਂ ਨੂੰ ਕਿਸੇ ਸਹਾਰੇ ਦੀ ਜ਼ਰੂਰਤ ਪਊਗੀ। ਬਾਕੀ ਜਿਹੜੀ ਕਿਤੇ ਨਾ ਕਿਤੇ ਆਪਸ ਦੇ ਵਿੱਚ ਗੱਠ ਕਰ ਲੈਣੀ ਜਾਂ ਆਪਸ ਦੇ ਵਿੱਚ ਕਿਤੇ ਨਾ ਕਿਤੇ ਰਲ ਜਾਣਾ, ਉਹ ਇੱਕ ਮੈਟਰ ਅਲੱਗ ਹੁੰਦਾ। ਜੇ ਤੁਹਾਨੂੰ ਲੱਗਦਾ ਵੀ ਹਾਂ ਰਲ ਮਿਲ ਕੇ ਕਿਤੇ ਨਾ ਕਿਤੇ ਕੰਮ ਚੱਲਦਾ, ਫਿਰ ਰਲਣ ਦੇ ਵਿੱਚ ਕੋਈ ਬੁਰਾਈ ਨਹੀਂ ਹੁੰਦੀ। ਲੇਕਿਨ ਇਹਨਾਂ ਦੇ MLA ਜਾਂ ਇਹਨਾਂ ਦੇ ਕਿਤੇ ਨਾ ਕਿਤੇ ਮੈਂਬਰ, ਜਿਹੜੇ ਪਾਰਟੀ ਦੇ ਮੈਂਬਰ ਨੇ, ਚਾਹੇ ਆਮ ਆਦਮੀ ਦੇ ਹੋਣ ਚਾਹੇ ਕਾਂਗਰਸ ਦੇ ਹੋਣ, ਇਹਨਾਂ ਦੀ ਆਪਸ ਵਿੱਚ ਨਹੀਂ ਮਿਲਦੀ ਹੈਗੀ। ਉਹ ਕਹਿੰਦਾ ਉਹ ਨਹੀਂ ਲੈਣਾ, ਉਹ ਕਹਿੰਦਾ ਉਹ ਨਹੀਂ ਲੈਣਾ। ਇਹ ਚੀਜ਼ਾਂ ਦੀਆਂ ਲੜਾਈਆਂ ਜਿਹੜੀਆਂ ਰਹਿੰਦੀਆਂ ਕਿਤੇ ਨਾ ਕਿਤੇ ਪਾਰਟੀਆਂ ਦੇ ਵਿੱਚੋਂ ਇਹ ਚੀਜ਼ ਖਤਮ ਕਰਕੇ ਜੇ ਤੁਸੀਂ ਇਕਜੁੱਟ ਹੋ ਕੇ ਚੋਣ ਲੜਨਾ ਚਾਹੁੰਦੇ ਆ ਤਾਂ ਤੁਹਾਡੇ ਬੰਦਿਆਂ ਨੂੰ, ਤੁਹਾਡੇ ਮੈਂਬਰਾਂ ਨੂੰ, ਤੁਹਾਡੇ ਜਿਹੜੇ ਕਿਤੇ ਨਾ ਕਿਤੇ ਪੁਰਾਣੇ ਨੇਤਾ ਰਹਿ ਚੁੱਕੇ ਆ, ਮੰਤਰੀ ਸੰਤਰੀ ਰਹਿ ਚੁੱਕੇ ਆ, ਉਹਨਾਂ ਨੂੰ ਮਨ ਸਾਫ਼ ਕਰਨ ਦੀ ਜ਼ਰੂਰਤ ਆ, ਇਮਾਨਦਾਰੀ ਦਿਖਾਉਣ ਦੀ ਜ਼ਰੂਰਤ ਹੈ। ਲੇਕਿਨ ਕੋਈ ਕੁਰਸੀ ਆਪਣੀ ਛੱਡਣੀ ਨਹੀਂ ਚਾਹੁੰਦਾ, ਹਰੇਕ ਬੰਦਾ ਕਹਿੰਦਾ ਵੀ ਮੇਰੀ ਚੱਲੇ, ਮੇਰੀ ਚੱਲੇ। ਇਸੀ ਕਰਕੇ punjab ਦੇ ਵਿੱਚ ਜਿਹੜਾ ਇਹਨਾਂ ਦਾ ਗੱਠਜੋੜ ਨਹੀਂ ਹੋ ਸਕਿਆ।
ਬਿਲਕੁਲ। ਦੇਖਿਆ ਜਾਵੇ ਮਾਨ ਸਾਹਿਬ ਨੇ ਐਤਕੀ ਜੀ ਬਾਜਵਾ ਸਾਹਿਬ ਨੂੰ ਵੀ ਬੜਾ ਔਖਾ ਭਾਰਾ ਬੋਲਿਆ ਲੋਕ ਸਭਾ 'ਚ, ਤੇ ਕਿਤੇ ਨਾ ਕਿਤੇ ਹੋਰ ਦੀ ਗੱਲ ਕਰ ਲੈਂਦੇ ਹਾਂ, ਰਾਜਾ ਵੜਿੰਗ ਉਹਨਾਂ ਨੂੰ ਬੜਾ ਬੋਲਿਆ। ਮਤਲਬ ਸ਼ਤਾਬਲੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ CM ਤੌਰ ਤੇ ਮੈਨੂੰ ਨਹੀਂ ਲੱਗਿਆ ਕਿਸੇ ਨੂੰ ਵਧੀਆ। ਜੇ ਆਪਾਂ ਗੱਲਬਾਤ ਉਹਨਾਂ ਦੀ ਗੱਲਬਾਤ ਕਰ ਲੈਂ, ਰੈਲੀਆਂ ਤੇ ਜਾਣਾ ਤਾਂ ਭਗਵੰਤ ਮਾਨ ਸਾਹਿਬ ਕਿਤੇ ਨਾ ਕਿਤੇ ਬਾਦਲ ਸੁਖਬੀਰ ਦੀ ਗੱਲ ਕਰ ਲੈਂਦੇ ਆ, ਉਹਨਾਂ ਨੂੰ ਟਿੱਪਣੀ ਕਰ ਲੈਣਾ, ਕਾਂਗਰਸ ਤੇ ਟਿੱਪਣੀ ਕਰ ਲੈਣਾ, ਤੇ ਦੂਜੇ ਪਾਸੇ ਜਿਹੜੇ ਤੁਹਾਡੇ ਸੀਨੀਅਰ ਨੇਤਾ ਨੇ ਉਹ ਰਾਹੁਲ ਗਾਂਧੀ ਨਾਲ ਰਲ ਕੇ ਕੇਜਰੀਵਾਲ ਸਾਹਿਬ ਸਰਕਾਰ ਬਣਾਉਣ ਦੀ ਸੋਚਦੇ, ਕਹਿਣ ਦੀ ਗੱਲ ਕਰਦੇ ਨੇ, ਤੇ ਦੂਜੇ ਪਾਸੇ punjab ਦੀ ਗੱਲ ਕਰੀਏ ਤਾਂ ਉਰੇ ਸਿੱਧਾ ਕੁੱਤਾ ਕਣੀ ਜਿਵੇਂ ਕਹਿ ਦਈਏ ਵੱਢ ਖਾਣ ਨੂੰ ਪੈਣਾ, ਇੱਕ ਦੂਜੇ ਨੂੰ ਹਰਟ ਕਰਨਾ, ਉਹ ਬੜਾ ਕੰਟੀਨਿਊ ਜਾਰੀ ਰਿਹਾ ਉਰੇ।
ਬਿਲਕੁਲ, ਦੇਖੋ ਇਹਦੇ ਵਿੱਚ ਸਾਨੂੰ ਬੜਾ ਅਫਸੋਸ ਹੁੰਦਾ ਜਦੋਂ ਅਸੀਂ ਸੀਐਮ ਦੇ ਮੂੰਹੋਂ, ਚਾਹੇ ਉਹ ਮਾਨ ਸਾਹਿਬ ਹੋਣ ਕੋਈ ਵੀ ਹੋਣ, ਸੀਐਮ ਦੇ ਮੂੰਹੋਂ ਇਹੋ ਜਿਹੇ ਬਿਆਨਬਾਜ਼ੀ ਸੁਣੀਏ, ਇਹੋ ਜਿਹੀਆਂ ਤੰਜਬਾਜ਼ੀਆਂ ਸੁਣੀਏ ਜਿਹੜੀਆਂ ਸੀਐਮ ਦੇ ਮੂੰਹੋਂ ਸ਼ੋਭਾ ਨਹੀਂ ਦਿੰਦੀਆਂ ਹੁੰਦੀਆਂ ਜੀ। ਦੇਖੋ ਇਹਨਾਂ ਚੀਜ਼ਾਂ ਦਾ ਤਾਂ ਧਿਆਨ ਰੱਖਣਾ ਹੁੰਦਾ, ਇਹਨਾਂ ਚੀਜ਼ਾਂ ਦਾ ਤਾਂ ਲੋਕ ਵਾਚ ਕਰਦੇ ਆ ਜੀ। ਅੱਜ ਕੱਲ੍ਹ ਤਾਂ ਇੱਕ ਇੱਕ ਸਕਿੰਟ ਵਾਚ ਹੋ ਰਹੇ ਆ ਜੀ। ਅੱਗੇ ਤਾਂ ਪਹਿਲਾਂ ਅਖਬਾਰਾਂ 'ਚ ਆਉਂਦਾ ਸੀ, ਦੋ ਦੋ ਤਿੰਨ ਤਿੰਨ ਲੱਗ ਜਾਂਦੇ ਸੀ। ਹੁਣ ਤਾਂ ਕਿਤੇ ਕਿਸੇ ਸੀਐਮ ਦੀ ਰੈਲੀ ਹੋਵੇ, ਕਿਸੇ ਦੀ ਮੀਟਿੰਗ ਹੋਵੇ, ਕਾਨਫਰੰਸ ਹੋਵੇ, ਨਾਲ ਲੱਗਦੀ ਕਿਤੇ ਨਾ ਕਿਤੇ ਲਾਈਵ ਹੋ ਜਾਂਦਾ, ਲਾਈਵ ਨਹੀਂ ਹੋਊਗਾ ਨਾਲ ਲੱਗਦੀ ਪ੍ਰੋਗਰਾਮ ਆ ਜਾਂਦਾ, ਲੋਕਾਂ ਤੱਕ ਪਹੁੰਚ ਜਾਂਦੀ ਹੈ। ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਜੀ ਰੱਖਿਆ ਜਾ ਰਿਹਾ। ਉਹੀ ਤੇਰੀ ਮੇਰੀ ਤੇਰੀ ਮੇਰੀ, ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਵੀ ਮੈਂ ਕੋਈ ਵੀ ਦੋ ਸ਼ਬਦ ਬੋਲੂੰਗਾ, ਮੇਰੇ ਉਹ ਦੋ ਸ਼ਬਦਾਂ ਦਾ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੰਨਾ ਅਸਰ ਪਊਗਾ ਵੀ ਸੀਐਮ ਦਾ ਬੋਲਣਾ, ਐਮਐਲਏ ਦਾ ਬੋਲਣਾ, ਮੰਤਰੀ ਦਾ ਬੋਲਣਾ ਜਾਂ ਇੱਕ ਆਮ ਪਾਰਟੀ ਦੇ ਮੈਂਬਰ ਦਾ ਬੋਲਣਾ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ ਜੀ। ਲੇਕਿਨ ਸੀਐਮ ਸਾਹਿਬ ਕਿਤੇ ਨਾ ਕਿਤੇ ਇਸ ਚੀਜ਼ ਨੂੰ ਭੁੱਲ ਜਾਂਦੇ ਆ ਜੀ।
ਬਿਲਕੁਲ ਸੰਜੀਵ ਜੀ, ਇਹ 'ਚ ਮੈਨੂੰ ਦੋ ਚਿਹਰੇ ਮਾਈਂਡ 'ਚ ਆ ਰਹੇ ਨੇ। ਚਰਨਜੀਤ ਸਿੰਘ ਚੰਨੀ, ਚਾਹੇ ਉਹ 3 ਮਹੀਨੇ ਲਈ ਕਾਰਜਕਾਲ ਰਿਹਾ 111 ਦਿਨ ਦਾ, ਪਰ ਉਹਨਾਂ ਨੇ ਐਸੀ ਕੋਈ ਬਿਆਨਬਾਜ਼ੀ, ਐਸੀ ਕੋਈ ਗੱਲਬਾਤ ਨਹੀਂ ਕਹੀ ਉਹਦੇ ਸੀਐਮ ਤੌਰ 'ਤੇ ਜਦੋਂ ਉੱਥੇ ਕੋਈ ਸਪੀਚ ਹੁੰਦੀ ਸੀਗੀ ਕਿ ਲੋਕਾਂ ਨੂੰ ਵੀ ਅਜੀਬ ਲੱਗੇ ਤੇ ਨਾ ਹੀ ਕਿਸੇ ਨੇਤਾ ਨੂੰ, ਪਾਰਟੀ ਨੂੰ ਬੁਰਾ ਲੱਗਿਆ ਹੋਵੇ। ਐਂ ਮੈਨੂੰ ਪ੍ਰਕਾਸ਼ ਸਿੰਘ ਬਾਦਲ, ਜੋ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਨੇ ਵੀ ਕਿਤੇ ਨਾ ਕਿਤੇ ਜਿਹੜੀ ਕਾਰਜਕਾਰੀ ਹੈ ਉਹਨਾਂ ਦੀ, ਉਹ ਵੀ ਵਧੀਆ ਇਨਸਾਨ ਤੌਰ 'ਤੇ ਅਗਰ ਮੈਂ ਗੱਲ ਕਰਾਂ ਤਾਂ ਮੈਨੂੰ ਦੋ ਇਨਸਾਨ ਸਭ ਤੋਂ ਵਧੀਆ ਲੱਗੇ ਕਿ ਜਿਨ੍ਹਾਂ ਨੂੰ ਮੈਂ ਇੱਕ ਕਹਿ ਸਕਾਂ ਕਿ ਹਾਂ, ਇਹਨਾਂ ਨੇ ਇੱਕ ਮਰਿਆਦਾ ਰੱਖੀ ਆ ਉਹਨਾਂ ਦੀ।
ਦੇਖੋ ਇਸੀ ਚੀਜ਼ ਦਾ ਤਜਰਬਾ ਹੁੰਦਾ ਢੀਂਡਸਾ ਸਾਹਿਬ। ਤਜਰਬਾ ਕਿਸ ਚੀਜ਼ ਨੂੰ ਕਹਿੰਦੇ ਆ? ਤਜਰਬੇ ਦਾ ਨਾਂ ਇਹੀ, ਇਸ ਚੀਜ਼ ਦਾ ਨਾਂ ਤਜਰਬਾ ਹੈ ਜੀ। ਦੇਖੋ ਕਹਿ ਦਿੰਦੇ ਹਾਂ ਆਪਾਂ, ਦੇਖੋ ਮਾਨ ਸਾਹਿਬ ਨੇ ਵੀ ਕਈ ਵਾਰ ਇਸ ਚੀਜ਼ ਦੇ ਜਵਾਬ ਦਿੱਤੇ ਆ ਜਾਂ ਕਾਂਗਰਸ ਨੇ ਵੀ ਕਿਤੇ ਨਾ ਕਿਤੇ ਤੰਜ ਕਸੇ ਆ। ਚਲੋ ਠੀਕ ਆ, ਉਹ ਨਹੀਂ ਕੱਸਣਾ ਚਾਹੀਦਾ, ਇੱਦਾਂ ਨਹੀਂ ਬੋਲਣਾ ਵੀ ਕੋਈ ਮੋਬਾਈਲ ਨਾਲ ਆ ਗਿਆ, ਕੋਈ ਫਲਾਣਾ ਆ ਗਿਆ। ਉਹ ਬਿਲਕੁਲ ਗੱਲਾਂ ਸੱਚੀਆਂ ਹੁੰਦੀਆਂ, ਕਿਉਂਕਿ ਅਗਰ ਤੁਸੀਂ ਰਾਜਨੀਤੀ ਦੇ ਵਿੱਚ ਆਏ ਤਾਂ ਤੁਹਾਨੂੰ ਰਾਜਨੀਤੀ ਵਾਲਾ ਹੀ ਬਾਣਾ ਰੱਖਣਾ ਪਊਗਾ, ਰਾਜਨੀਤੀ ਵਾਲੀ ਬੋਲੀ ਰੱਖਣੀ ਪਊਗੀ, ਰਾਜਨੀਤੀ ਵਾਲਾ ਸੁਭਾਅ ਰੱਖਣਾ ਪਊਗਾ। ਉਹੀ ਕਿਤੇ ਨਾ ਕਿਤੇ ਐਮਐਲਏ ਕਹਿੰਦਾ ਸਰਪੰਚ ਨੂੰ ਜਾ ਕੇ ਮੈਂ ਤੇਰੇ ਲੱਫੜ ਮਾਰ ਦੂੰਗਾ ਤੇ ਤੂੰ ਐਂ ਹੋ ਗਿਆ, ਫਲਾਣਾ ਹੋ ਗਿਆ। ਦੇਖੋ ਇਹਨਾਂ ਚੀਜ਼ਾਂ ਦੇ ਨਾ ਮਰਿਆਦਾ ਦਾ ਕਿਤੇ ਨਾ ਕਿਤੇ ਧਿਆਨ ਰੱਖਣਾ ਪੈਂਦਾ। ਤਜਰਬਾ ਤਾਂ ਹੀ ਕਹਿੰਦੇ, ਅਗਰ ਤੁਹਾਡੇ ਕੋਲ ਤਜਰਬਾ ਹੈਗਾ ਤਾਂ ਤੁਸੀਂ ਦੇਸ਼ ਨੂੰ ਚਲਾ ਸਕਦੇ, ਤਾਂ ਤੁਸੀਂ ਸੂਬੇ ਨੂੰ ਚਲਾ ਸਕਦੇ, ਤਾਂ ਤੁਸੀਂ ਪਾਰਟੀ ਨੂੰ ਚਲਾ ਸਕਦੇ ਆ। ਇਹਨਾਂ ਤਜਰਬਿਆਂ ਦੀ ਜ਼ਰੂਰਤ ਹੁੰਦੀ ਹੈ। ਜੋ ਇਹ ਤਜਰਬਾ ਮੈਨੂੰ ਨਹੀਂ ਲੱਗਦਾ ਆਮ ਆਦਮੀ ਪਾਰਟੀ ਕੋਲ ਹੋਊਗਾ। ਤੁਸੀਂ ਬਾਦਲ ਸਾਹਿਬ ਦੀ ਗੱਲ ਕਰ ਲਓ, ਤੁਸੀਂ ਚੰਨੀ ਸਾਹਿਬ ਦੀ ਗੱਲ ਕਰ ਲਓ, ਤੁਸੀਂ ਹੋਰ ਕਿਸੇ ਇਹੋ ਜਿਹੇ ਜਿਹੜੇ ਕਿਤੇ ਨਾ ਕਿਤੇ ਜਿਨ੍ਹਾਂ ਤੋਂ ਚੰਗਾ ਪ੍ਰਭਾਵ ਆ ਉਹ ਲੋਕਾਂ ਦੀ ਗੱਲ ਕਰ ਲਓ, ਉਹਨਾਂ ਨੂੰ ਪਤਾ ਵੀ ਸਾਡੇ ਦੋ ਸ਼ਬਦ ਬੋਲੇ ਹੋਏ ਲੋਕਾਂ ਤੱਕ ਪਹੁੰਚਣੇ, ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਘਰ ਕਰ ਜਾਂਦੇ ਆ। ਹਾਂ, ਕਿਤੇ ਜ਼ਬਾਨ ਸਲਿੱਪ ਹੋ ਜਾਂਦੀ ਹੈ ਜਾਂ ਕਹਿਣਾ ਕੁਛ ਚਾਹੁੰਦੇ ਹੁੰਦੇ ਲੋਕ ਕੁਛ ਸਮਝ ਲੈਂਦੇ ਆ। ਜਿਵੇਂ ਚੰਨੀ ਸਾਹਿਬ ਦਾ ਬਿਆਨ ਆਇਆ ਸੀਗਾ, ਉਹ ਜਿਹੜੀ ਸਿਚੁਏਸ਼ਨ ਹੁੰਦੀ ਹੈ, ਪ੍ਰਤੀਸਥਿਤੀ ਹੁੰਦੀ ਹੈ, ਉਹ ਅਲੱਗ ਹੁੰਦੀ ਹੈ। ਲੇਕਿਨ ਇੱਕ ਜਾਣ ਬੁੱਝ ਕੇ ਬੋਲਣਾ ਜਾਂ ਉਹਨੂੰ ਇੱਕ ਪਲਾਨਿੰਗ ਦੇ ਨਾਲ ਬੋਲਣਾ, ਉਹ ਲੋਕਾਂ ਦੇ ਮਨਾਂ ਦੇ ਵਿੱਚ ਘਰ ਕਰ ਜਾਂਦਾ। ਇਸੀ ਕਰਕੇ ਜਿਹੜੀ ਆਮ ਆਦਮੀ ਪਾਰਟੀ ਹੈ, ਇਸੀ ਕਰਕੇ ਅਸੀਂ ਕਹਿੰਦੇ ਹਾਂ ਵੀ ਤਜਰਬੇ ਤੋਂ ਵਾਂਝੀ ਹੈ, ਤਜਰਬੇ ਤੋਂ ਦੂਰ ਹੈ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਆਪਣੇ ਵਿਚਾਰ ਸਾਂਝੇ ਦਿੱਤੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਤਾਂ ਇਹ ਸਨ ਸੰਜੀਵ ਸ਼ਰਮਾ ਜੀ, ਜੋ ਆਪਣੇ ਵਿਚਾਰ ਨੇ ਜਿਹੜੇ ਉਹ ਆਪਣੇ ਨਾਲ ਸਾਂਝੇ ਕਰ ਰਹੇ ਸੀਗੇ। ਤੇ ਦਰਸ਼ਕੋ, ਗੱਲ ਇਹੀ ਆ ਜਾਂਦੀ ਹੈ ਕਿ ਮਰਿਆਦਾ, ਅਗਰ ਆਪਾਂ ਕਿਸੇ ਚੀਜ਼ ਦੀ ਮਰਿਆਦਾ ਤੋੜਦੇ ਹਾਂ, ਗੱਲ ਤਾਂ ਆਪਾਂ ਕਰਦੇ ਹਾਂ ਕਿਸੇ ਹੋਰ ਦੀ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਯਾਰ ਇਹਦੀ ਸੋਚ ਕਿਹੋ ਜਿਹੀ ਹੈ। ਔਰ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਸੀਐਮ ਨੇ ਉਹਨਾਂ ਨੂੰ ਐਸੀ ਸ਼ਬਦਾਵਲੀ ਯੂਜ਼ ਕਰਨੀ ਚਾਹੀਦੀ ਹੈ, ਐਸੀ ਬੋਲ ਬਾਣੀ ਯੂਜ਼ ਕਰਨੀ ਚਾਹੀਦੀ ਹੈ ਜਿਹੜੀ ਕਿ ਗਵਾਰ, ਜਿਵੇਂ ਲੋਕ ਹੁੰਦੇ ਨਾ ਕਿ ਦੋ ਬੰਦੇ ਬੈਠੇ ਗਵਾਰ ਬੰਦੇ ਲੜ ਰਹੇ ਹੁੰਦੇ ਨੇ ਕਿਤੇ, ਜਿਹਨੂੰ ਇਹ ਨਹੀਂ ਪਤਾ ਹੁੰਦਾ ਮੇਰੇ ਗੁਆਂਢ 'ਚ ਨਾਲ ਕੌਣ ਬੈਠਾ, ਮੇਰੇ ਨਾਲ ਮੈਂ ਕਿੱਥੇ ਬੈਠਾ, ਮੈਂ ਕੀ ਬੋਲਣਾ ਹੈ, ਉਸ ਤਰ੍ਹਾਂ ਦੀ ਸ਼ਬਦਾਵਲੀ ਕਈ ਵਾਰ ਆਪਾਂ ਦੇਖਣ ਨੂੰ ਮਿਲੀ ਹੈ। ਤਾਂ ਦਰਸ਼ਕੋ, ਜੋ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਅਤਿਸ਼ੀ ਨੇ ਆਖਰ ਐਸੀ ਕਿਉਂ ਕੀ ਕਿਹਾ ਕਿ ਅਗਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਅਗਰ ਨਹੀਂ ਆਈ ਤਾਂ ਉਹਦੇ ਵਿੱਚ ਜਿਹੜੇ 600 ਯੂਨਿਟਾਂ ਨੇ ਜਾਂ ਕਿਤੇ ਨਾ ਕਿਤੇ ਜਿਹੜੀ ਗੱਲ ਕਰ ਰਹੇ ਹਾਂ ਕਿ ਨਾਲ ਮੈਡੀਕਲ ਸੁਵਿਧਾ ਮਿਲਦੀ ਹੈ, ਉਹ ਬੰਦ ਹੋ ਜਾਣਗੀਆਂ। ਤਾਂ ਇਸ ਬਾਰੇ ਜੋ ਆਪਾਂ ਗੱਲ ਕਹੀ ਹੈ, ਇਹਨੂੰ ਆਪਣੇ ਜਿਹੜੇ ਵਿਚਾਰ ਨੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਜਿਹੜੇ ਵਿਚਾਰ ਨੇ ਉਹ ਵੀ ਸਾਡੇ ਨਾਲ ਸਾਂਝੇ ਕਰਿਓ। ਤੇ ਮੈਂ ਗਿਆ 4 ਵਜੇ ਦੀ ਗਈ 4 ਜਿਹੜਾ ਲਾਈਵ ਲੈ ਕੇ ਆਉਣਾ, ਉਹਦੇ ਵਿੱਚ ਤੁਸੀਂ ਕੋਈ ਵਿਸ਼ਾ ਆਪਣਾ ਦੱਸਣਾ ਚਾਹੁੰਦੇ ਹੋ ਜਾਂ ਕੋਈ ਆਪਣੀ ਆਵਾਜ਼ ਸਰਕਾਰਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਸਾਡੇ ਦਿੱਤੇ ਨੰਬਰ 'ਤੇ ਕਾਲ।